ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋ, ਚੜ੍ਹਦੀ ਕਲਾ ਚ ਹੋਵੋਗੇ ਤੇ ਨਵੇਂ ਵਲੌਗ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਵੀ ਠੰਡ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਸਾਰੇ ਭੈਣ ਭਰਾਵਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਤੇ ਉਧਰ ਅਮਨਪ੍ਰੀਤ ਵੱਲੋਂ। ਅਮਨਪ੍ਰੀਤ ਜੀ, ਅਮਨਪ੍ਰੀਤ ਜੀ,
ਅੱਛਾ, ਅੱਜ ਮੇਰਾ ਪੂਰਾ ਨਾਂ ਕਿਵੇਂ ਲੈ ਲਿਆ?
ਅਮਨਪ੍ਰੀਤ ਜੀ ਅੰਦਰ ਬੈਠੇ ਨੇ।
ਹੈਪੀ ਲੋਹੜੀ ਮੇਰੇ ਵੱਲੋਂ ਵੀ ਸਾਰਿਆਂ ਨੂੰ ਤੇ ਆਪ ਸਭ ਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ।
ਹਾਂ
ਤੇ ਆਪਾਂ ਉੱਠ ਕੇ ਸਵੇਰੇ ਸਵੇਰੇ ਲਏ ਸੀ ਨਹਾ ਤੇ
ਹਾਂ, ਮੈਂ ਕਿਹਾ ਅੱਜ ਬਰਿਆ ਬਰਿਆ ਦਿਨ ਚੜ੍ਹਿਆ, ਅੱਜ ਅਮਨ ਨਹਾ ਲਈ ਸਵੇਰੇ ਸਵੇਰੇ, ਤੇ ਤਾਂ ਕਰਕੇ ਮੈਂ ਅਮਨ ਅਮਨਪ੍ਰੀਤ ਜੀ ਬੋਲਿਆ ਤਾਂ ਹੀ ਤੈਨੂੰ।
ਅੱਛਾ, ਅਮਨ ਅੱਜ ਨਹੀਂ ਨਹਾਤੀ, ਅਮਨ ਰੋਜ਼ ਹੀ ਨਹਾਉਂਦੀ ਪ੍ਰਧਾਨ, ਸੋਚ ਸਮਝ ਕੇ। ਅੱਛਾ, ਅੱਜ ਤੁਹਾਡੀ ਅੱਖਾਂ ਖੁੱਲੀਆਂ, ਤੁਸੀਂ ਵੀ ਨਾਲੇ ਤੜਕੇ ਤੜਕੇ ਹੈਂ।
ਹਾਂ, ਤੇ
ਤੇ ਹੁਣ ਆਪਾਂ ਚੱਲੇ ਆ ਬਾਸੀ ਫੈਮਿਲੀ ਦੇ ਘਰੇ ਉਹਨਾਂ ਨੂੰ ਵਧਾਈਆਂ ਦੇਣ।
ਹਾਂ, ਤੇ ਉਹਨਾਂ ਦੇ ਘਰੇ ਆਪਣਾ ਨਾਸ਼ਤਾ ਵੀ ਹੈ, ਬ੍ਰੇਕਫਾਸਟ।
ਆਹੋ, ਤੁਹਾਨੂੰ ਕਿਹਨੇ ਕਿਹਾ ਉਹਨੇ ਮੂੰਹ ਸਵਾਰ ਲਿਓ ਕਿਤੇ, ਨਾਸ਼ਤਾ ਕਿਤੇ ਹੋਰ ਨਾ ਕਿਤੇ ਤੁਹਾਨੂੰ ਦੇ ਦੇਣ ਨਾਨ ਉਹ।
ਹੋਰ ਨਹੀਂ ਨਹੀਂ, ਹੋਰ ਉਹਨਾਂ ਘਰੇ ਆਪਣਾ ਅੱਜ ਨਾਸ਼ਤਾ ਆ, ਬ੍ਰੇਕਫਾਸਟ।
ਹਾਂ, ਲੋਹੜੀ ਮੰਗਣ ਚੱਲੇ ਆਪਾਂ ਹਨਾ।
ਹਾਂ,
ਚਲੋ, ਉਹ ਤੇ ਮੇਰੀ ਵੀਡੀਓ ਬਣਾਇਓ, ਮੈਂ ਲੋਹੜੀ ਮੰਗਾਂਗੀ। ਚੰਗਾ ਲੈ ਮਾਈ ਲੋਹੜੀ ਹੋ, ਤੇਰੀ ਜੀਵੇ ਜੋੜੀ ਹੋ।
ਤੇ ਚਲੋ ਜੀ।
ਕਹਿਣਗੇ ਸਵੇਰੇ ਸਵੇਰੇ ਹੀ ਆ ਗਏ ਹੈ। ਮੈਂ ਲੋਹੜੀ ਮੰਗਣ ਵਾਲੇ ਤਾਂ ਸਵੇਰੇ ਸਵੇਰੇ ਜਾਂਦੇ ਹੁੰਦੇ ਨੇ ਕਿ ਨਹੀਂ?
ਹਾਂ
ਚਾਬੀ ਲਿਆਂਦੀ ਤੇਰੇ ਬੁਟੀਕ ਦੀ?
ਹਾਂ ਹਾਂ, ਮੈਂ ਕਰਦਾ ਖੋਲਦਾ।
ਇੱਧਰ ਆ ਕੇ ਥੋੜੀ ਜਿਹੀ ਪੜ੍ਹਿਆ ਲਿਖਿਆ ਵਾਲੀ ਫੀਲਿੰਗ ਆਉਂਦੀ ਆ, ਲੱਗਦਾ ਪੜ੍ਹੇ ਲਿਖੇ ਏਰੀਏ 'ਚ, ਇੱਥੇ ਕਲੋਨੀ 'ਚ ਆ ਗਏ।
ਕੀ ਪਤਾ ਇਹਨਾਂ ਨੇ ਬੈਲ ਬੰਦ ਕਰ ਰੱਖੀ ਹੋਵੇ ਅੰਦਰੋਂ।
ਇਹ ਹੈ ਵੀ ਭਰਾਵਾ ਏਦਾਂ ਦਾ ਹੀ ਆ ਉਹਨਾਂ, ਸਾਡਾ ਪਿੰਡ ਵਾਲਾ ਹਿਸਾਬ ਥੋੜੀ।
ਚਲੋ ਚਲੋ ਚਲੋ।
ਦੇ ਮਾਈ ਲੋਹੜੀ ਤੇਰੀ ਜੀਵੇ ਜੋੜੀ, ਨੀ ਬਾਹਰ ਨਿਕਲਣੀ ਕਰਮਾਂ ਵਾਲੀਏ, ਨਵਾਂ ਘਰ ਪਾਇਆ ਦੇ ਨੀ ਲੋਹੜੀ, ਤੇਰੀ ਜੀਵੇ ਜੋੜੀ ਨੀ ਕਰਮਾਂ ਵਾਲੀਏ, ਆਟੇ ਦੀ ਮੁੱਠੀ ਪਾ ਨੀ, ਨੀ ਤੂੰ ਕੈਨੇਡਾ ਜਾਏਂਗੀ, ਤੇਰੇ ਬੱਚੇ ਕੈਨੇਡਾ ਜਾਣਗੇ, ਤੇਰੇ ਸਿਰ ਦਾ ਸਾਈਂ ਜੀਵੇ ਨੀ। ਨੀ ਨਿਕਲ ਬਾਹਰ ਨੀ, ਕਿੱਥੇ ਅੰਦਰ ਵੜ ਕੇ ਬਹਿ ਗਈ ਤੂੰ? ਤੁਸੀਂ ਵੀ ਬੋਲੋ ਪ੍ਰਧਾਨ ਕੁਝ। ਦੇ ਮਾਈ ਲੋਹੜੀ।
ਲੋਹੜੀ ਮੰਗਣ ਵਾਲੇ ਆਏ।
ਲੋਹੜੀ ਮੰਗਣ ਵਾਲੇ ਆਏ, ਨਾਲ ਤਿਜੋਰੀ ਦੀ ਚਾਬੀ ਵੀ ਲਿਆ।
ਹਾਂ
ਫਿਰ ਅੱਗੇ ਤੁਹਾਡੇ ਕੋਲ ਲੋਹੜੀ ਮੰਗਣ ਦੀ ਲੋੜ ਕੀ?
ਵਿੱਚ ਸ਼ੱਕਰ ਪਤਾ ਨੀ ਕਿਵੇਂ ਕਹਿੰਦੇ। ਦੇ ਮਾਈ ਲੋਹੜੀ, ਲਿਆ ਨੀ ਕਰਮਾਂ ਵਾਲੀ, ਦੇ ਨੀ ਸੋਹਣਾ ਸੂਟ ਦੇ।
ਤੂੰ ਅੱਗੇ ਤੇ ਆਇਆ ਪਹਿਲਾਂ, ਫੇਰ ਆ ਰਹੀ ਅਸੀਂ ਅਜੇ ਚਾਹ ਪੀਣੀ ਹੈ।
ਅੱਗੇ ਦੀ ਜਾ ਆ, ਤੂੰ ਦੇ ਸੂਟ ਦੇ ਸੋਹਣਾ, ਤੂੰ ਵੀ ਲਿਆ ਨੀ ਸੂਟ ਸੋਹਣਾ, ਸੋਹਣਾ ਸੂਟ ਲਿਆ।
ਬਹਿ ਜਾਓ, ਬਹਿ ਜਾਓ, ਚਾਹ ਪੀ ਲਓ।
ਚਾਹ ਪੀ ਲਓ, ਇੱਥੇ ਬੈਠ ਚਾਹ ਤੁਹਾਨੂੰ ਨਾਲ ਵਾਲੇ ਘਰਦਿਆਂ ਨੂੰ ਦੇਤੀ, ਮੇਰੇ ਆ ਮੇਰੇ ਆਦਮੀ ਨੂੰ ਚਾਹ ਦੇ ਦੋ, ਵਿਚਾਰੇ ਨੂੰ ਠਰੂ ਠਰੂ ਕਰਦਾ।
ਇੱਥੇ ਬਹਿ ਜਾਓ ਫਿਰ, ਇੱਥੇ ਬਹਿ ਜਾਓ ਫਿਰ, ਇੱਥੇ ਬਹਿ ਇੱਥੇ ਬੈਠ ਚਾਹ ਪੀ ਲਓ, ਫੇਰ ਲੋਹੜੀ ਦਵਾਂਗੇ।
ਛੋਲੇ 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 ਨੀ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਨਹੀਂ ਤੂੰ ਲੋਹੜੀ ਮੰਗਣਾ ਹੀ ਫੋਨ ਤੇ ਕੋ ਦੋ ਦੋ ਨੇ, ਇੱਕ ਆਈ ਫੋਨ ਤੇ ਇੱਕ ਦੂਜਾ।
ਇਹ ਤੇ ਗਵਾਂਢੀਆਂ ਦਾ ਮੁੰਡਾ ਫੌਜ ਚ ਹੋਇਆ ਏ, ਇੱਕ ਦਾ ਨਾਲ ਕੈਨੇਡਾ ਗਿਆ ਤੇ ਉਹਨੇ ਇੱਕ ਨੇ ਇੱਕ ਨੇ ਮੈਨੂੰ ਐਂਡਰੋਇਡ ਦੇਤਾ ਤੇ ਇੱਕ ਨੇ ਮੈਨੂੰ ਆਈਫੋਨ ਦੇਤਾ।
ਉਹਨਾਂ ਨੇ ਫੋਨ ਗਿਫਟ ਕੀਤੇ।
ਕਹਿੰਦੀ
ਮੈਂ ਤੂੰ ਇਹਨਾਂ ਨੂੰ ਵੇਚ ਕੇ ਚਾਰ ਸੂਟ ਬਣਾ ਲੈ, ਛੱਡ ਪਰੇ।
ਨਾ ਨਾ, ਇਹ ਤੇ ਅਗਲੇ ਨੇ ਪਿਆਰ ਨਾਲ ਦਿੱਤਾ ਹੈ ਭੈਣੇ, ਇਹ ਨਹੀਂ ਵੇਚਣਾ ਮੈਂ। ਚੱਲ ਤੂੰ ਗੱਲਾਂ ਨਾ ਕਰ ਬਹੁਤੀਆਂ, ਸੂਟ ਲਿਆ।
ਤੂੰ ਚਾਹ ਪੀ ਲੈ, ਕੋਈ ਨਾ ਸੂਟ ਦੇਣਾ ਪੈਣੇ, ਅਸੀਂ ਰੋਟੀ ਤਾਂ ਦੇ ਲਈਏ।
ਨਹੀਂ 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 ਭੈਣੇ, ਤੂੰ ਪਹਿਲਾਂ ਸੂਟ ਲੈ ਜਾ।
ਨੀ ਭੈਣੇ, ਇਹ ਤਾਂ ਲੋਕਰ ਦੀਆਂ ਚਾਬੀਆਂ ਲਈ ਫਿਰਦੀ ਆ ਨਾਲ, ਪੈਸੇ ਵਾਧੂ ਲੱਗ।
ਇਹਨੂੰ ਲੋਹੜੀ ਦੀ ਕੀ ਲੋੜ ਹੈ?
ਇਹ ਕੌਣ ਹੈ ਬਹੁਤਾ ਬੋਲੀ ਜਾਂਦੀ ਹੈ?
ਹੈਂ?
ਇਹ ਕੌਣ ਹੈ ਬਹੁਤਾ ਬੋਲੀ ਜਾਂਦੀ ਹੈ?
ਇਹ ਭੈਣ ਆ ਤੇਰੀ ਵੱਡੀ।
ਚੱਲ ਭੈਣ ਤੂੰ ਵੀ ਲਿਆ, ਤੇਰਾ ਵੀ ਮੁੰਡਾ ਬਾਹਰ ਜਾਏਗਾ, ਕੈਨੇਡਾ ਜਾਏਗਾ। ਜਾ
ਲੈ
ਮੈਂ ਵੀ ਆ।
ਜਾ ਜਾ ਲਿਆ ਮੇਰੀ ਭੈਣ ਭੱਜ ਕੇ ਜਾ।
ਚਲ ਆ ਜਾਓ ਅੰਦਰ ਦੇਣਾ ਤੁਹਾਨੂੰ ਲੋਹੜੀ।
ਯਾਰ ਮੇਰੇ ਵੀ ਜਵਾਕ ਨਿੱਕੇ ਨਿੱਕੇ ਠੰਡ ਠਰੂ ਠਰੂ ਕਰਦੇ ਫਿਰਦੇ।
ਅੰਦਰ ਬਿਸਤਰੇ 'ਚ ਪਾਓ ਉਹਨਾਂ ਨੂੰ।
ਕਹਿ ਸਾਡੇ ਸੇਠ ਨੂੰ ਮਿਲਿਆ ਪਹਿਲਾਂ।
ਬਿਸਤਰੇ ਕਿੱਥੇ ਲੈ ਕਰ ਰਜਾਈ ਵੀ ਦੇ ਦੇ ਜੇ ਹੈਗੀ ਆ ਤਾਂ।
ਰਜਾਈ ਤੁਸੀਂ ਚੌਧਰੀ ਵਾਲਾ ਲੈ ਆਓ।
ਉਧਰ ਹੀ ਜਾਵਾਂਗੇ, ਤੂੰ ਉਹਦੀ ਟੈਨਸ਼ਨ ਨਾ ਲੈ, ਤੂੰ ਗੱਲਾਂ ਨਾ ਕਰ ਬਹੁਤੇ, ਲਿਆ ਤੂੰ ਫਟਾਫਟ ਲੋਹੜੀ ਲਿਆ।
ਸੱਜ ਭਰ ਕੇ ਕਣਕ ਦਾ ਦੀਦੀ,
ਚੱਲ ਮੈਂ ਫਿਰ ਆਪਣੇ ਘਰ ਵਾਲੇ ਨੂੰ ਲਿਆਵਾਂ, ਘਰ ਵਾਲੇ ਨੂੰ ਲਿਆਵਾਂ ਮੈਂ ਆਪਣੇ।
ਘਰ ਵਾਲੇ ਤਾਂ ਮੈਂ ਕੀ ਕਰਾਉਣਾ, ਮੈਨੂੰ ਇੱਕ ਸੂਟ ਦੇ ਸੋਹਣਾ, ਨਾਲ ਮੈਨੂੰ ਪੰਜ ਸੌ ਰੁਪਈਆ ਧਾਰ ਉੱਤੇ,
ਸੱਜ ਭਰ ਕੇ ਕਣਕ ਦਾ ਦੇ ਗਏ।
ਕਣਕ ਵੀ ਲਿਆ ਮੇਰੀ ਭੈਣ ਬਣ ਕੇ।
ਭਾਈ ਜੰਮਿਆ ਲੱਗਦਾ ਦੀਦੀ ਜਿਵੇਂ
ਕੀ ਕਹਿੰਦੇ ਕਿਰਨਾ? ਇਹ ਵੀਡੀਓ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣ ਵਾਸਤੇ ਨਹੀਂ, ਸਿਰਫ ਇੰਜੋਇਮੈਂਟ ਹੈ, ਇੰਜੋਏ ਕਰੋ, ਠੀਕ ਹੈ ਜੀ, ਹਨਾ ਕਿਰਨ?
ਜੰਮਿਆ। ਹਾਂਜੀ,
ਹਾਂ ਜੀ, ਹੁਣ ਆਪਾਂ ਤੇ ਬਹਿ ਗਏ ਇੱਥੇ ਪਰਥਾ ਮਾਰ ਕੇ, ਹੁਣ ਆਪਾਂ ਲੋਹੜੀ ਲੈ ਕੇ ਹੀ ਜਾਣੀ ਅੱਜ। ਅੱਜ ਹਿੱਲਣਾ ਨਹੀਂ ਇਹਨਾਂ ਦੇ ਘਰੋਂ, ਚੰਗਾ।
ਉਹ ਕਹਿੰਦੇ ਅੰਦਰ ਬਹਿ ਕੇ ਲਓ ਲੋਹੜੀ ਤੇ ਬਾਹਰੇ ਕਿਉਂ ਬੈਠੇ ਹੋ?
ਅੰਦਰ ਇਹਨਾਂ ਦਾ ਕੀ ਪਤਾ ਕਿਤੇ ਕਟਾਪਾ ਚਾੜ ਦੇ।
ਜਿਵੇਂ ਸਾਡੇ ਉੱਤੇ ਡੈਡੀ ਨੂੰ ਚੜਦਾ ਸੀ ਉੱਤੇ, ਜਿਹੜੇ ਭਾਈ ਕਿੰਨੀ ਚੀਜ਼ ਆਈ ਸੀ ਉਹ ਤੇ ਚੜਦਾ ਨਹੀਂ।
ਲਿਆ ਨੂੰ ਕੱਢ ਕੇ ਗੰਜੇ ਜੇ ਨੂੰ ਬਾਹਰ।
ਲੈ ਮੈਂ ਮਾਂ ਤੇਰਾ ਬੰਦਾ ਆ ਗਿਆ, ਤੇਰਾ ਬੰਦਾ।
ਉਹ ਤੋਂ ਮੰਗ
ਆਵੇ ਆਵੇ ਗੰਜਿਆ ਜਿਹਾ ਬਾਹਰ ਆਵੇ।
ਦੇ ਨੀ ਮਾਈ ਭਾਗੀ, ਤੇਰਾ ਮੁੰਡਾ ਚੜੂਗਾ
ਗੰਜੇ ਨੇ ਟੋਪੀ ਪਾ ਰੱਖੀ ਹੈ।
ਲੋਹੜੀ ਵਾਲੇ ਬੰਦੇ ਆਏ ਹੋਏ ਨੇ।
ਦੇ ਦੇ ਵੇ ਪੁੱਤ ਬਣ ਕੇ।
ਮਾੜਾ ਮੋਟਾ ਨੱਚ ਕੇ ਤਾਂ ਦਿਖਾ।
ਨਹੀਂ ਮੈਂ ਗੋਲੀ ਪਾਤੀ, ਗੋਡੇ ਕੰਮ ਨਹੀਂ ਕਰਦੇ ਮੇਰੇ।
ਹੈਂ?
ਗੋਲੀ ਪਾਤੀ ਮੈਂ ਬੈਠੀ ਬੈਠੀ ਨੇ, ਗੋਡੇ ਮੇਰੇ ਕੰਮ ਨਹੀਂ ਕਰਦੇ।
ਤੇ ਲੋਹੜੀ ਤੋਂ ਮੰਗਣ ਡਈ ਆ ਤੇ ਮਾੜਾ ਮੋਟਾ ਐ ਤਾਂ ਕਰਦੇ।
ਨਹੀਂ ਆਏ ਫਿਰ ਗਵਾਂਢੀਆਂ ਦੇ ਘਰੇ ਮੁੰਡਾ ਆਇਆ ਪੁਰਤਗਾਲ ਤੋਂ, ਪਹਿਲਾਂ ਉੱਥੇ ਬਾਬਾ ਨੱਚ ਆਏ ਦੋਨੇ ਜਾਣੇ, ਬੰਦੇ ਨੇ ਤਾਂ ਸਾਹਮਣੇ ਡਿੱਗ ਚੱਲਿਆ ਨੱਚ ਨੱਚ ਗਏ।
ਅੱਛਾ,
ਲਿਆ ਲਿਆ ਬਹੁਤੀਆਂ ਗੱਲਾਂ ਕਰ, ਤੂੰ ਮੈਨੇਜਰ ਲੱਗਿਆ ਮੈਨੂੰ ਪਤਾ ਕਹਿੰਦੇ।
ਪਹਿਲਾਂ ਮੈਨੂੰ ਨੱਚ ਕੇ ਤਾਂ ਦਿਖਾ।
ਨਹੀਂ ਨੱਚ ਕੇ ਮੈਂ ਦਿਖਾਵਾਂਗੀ। ਛੋਲੇ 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 ਵੇ ਤੈਨੂੰ ਲੋਹੜੀ ਦੀਆਂ ਵਧਾਈਆਂ, ਵੇ ਤੈਨੂੰ ਲੋਹੜੀ ਦੀਆਂ ਵਧਾਈਆਂ।
ਨਹੀਂ ਤੈਨੂੰ ਇੱਕੋ ਹੀ ਗਾਣਾ ਆਉਂਦਾ।
ਇਹ ਮੈਂ ਅੱਜ ਸਿੱਖ ਕੇ ਆਈ, ਮੇਰੇ ਜਵਾਕ ਕਹਿੰਦੇ ਬੀਬੀ ਆਹ ਬੋਲੀ ਪਾਈ ਉਹਨਾਂ ਦੇ ਘਰੇ ਜਾ ਕੇ।
ਉਹ ਪਾ ਜਿਹੜਾ ਕਹਿੰਦੇ ਨੇ, ਦੇ ਮਾਈ ਲੋਹੜੀ ਤੇਰਾ ਪੁੱਤ ਚੜੂਗਾ ਘੋੜੀ।
ਆ ਦੇ ਮਾਈ ਲੋਹੜੀ,
ਕਹਿੰਦੇ ਸ਼ੱਕਰ ਵਿੱਚ ਕੀੜੀ ਆ, ਤੇਰਾ ਮੁੰਡਾ ਚੜੂਗਾ, ਪਤਾ ਨਹੀਂ ਕਿਵੇਂ।
ਤੈਨੂੰ ਤਾਂ ਕੱਖ ਵੀ ਨਹੀਂ ਆਉਂਦਾ, ਤੂੰ ਤਾਂ ਅੰਦਰ ਚਾੜਾ ਕਰ ਦੇਣੀ ਬੋਲੀ।
ਤੈਨੂੰ ਨਹੀਂ ਆਉਂਦਾ ਕੱਖ। ਤੁੱਕਾ ਵੀ ਤੁੱਕਾ ਇਹ ਕਰ ਭੁੱਖਾ ਹੋਗਾ।
ਹਾਂ ਦੇ ਮੁੰਡਾ ਲੋਹੜੀ ਤੇਰੀ ਜਿਵੇਂ ਜੋੜੀ, ਤੇਰੀ ਬਹੂ ਬਹੁਤ ਸੋਹਣੀ ਹੈ।
ਆਏ ਤੈਨੂੰ ਆਉਂਦਾ ਕਿੱਥੋਂ ਲਿਆਂਦੀ ਐ ਇਹ ਕਹਿੰਦੇ।
ਹੁਣ ਮੈਂ ਦੱਸੋ ਕੀ ਕਰਾਂ?
ਅਵਤਾਰ ਇਹ ਘੱਟ ਸੋਹਣੀ ਹੈ।
ਤੁਸੀਂ ਘੱਟ ਸੋਹਣੀ ਹੈ।
ਤੂੰ ਚੱਲ ਮਜ਼ਾਕ ਨਾ ਕਰ, ਟੀਚਰਾਂ ਨਾ ਕਰ ਸਾਨੂੰ, ਤੂੰ ਲੋਹੜੀ ਲਿਆ, ਸੋਹਣਾ ਸੂਟ ਲਿਆ, ਨਵਾਂ ਘਰ ਪਾਇਆ ਤੂੰ, ਖੁਸ਼ ਕਰਕੇ ਤੋਰ ਅੱਜ ਮਾਈ ਨੂੰ।
ਇਹਨੂੰ ਅੰਦਰ ਬਾਹਰ ਕਿਉਂ ਬਿਠਾਇਆ? ਇਹ ਤਾਂ ਐਡੀ ਸੋਹਣੀ, ਇਹਨੂੰ ਅੰਦਰ ਲੈ ਕੇ ਚੱਲੋ।
ਡਾਈਨਿੰਗ ਟੇਬਲ ਤੇ ਡਾਈਨਿੰਗ ਟੇਬਲ ਤੇ ਲੈ ਕੇ ਚੱਲ।
ਡਾਈਨਿੰਗ ਟੇਬਲ ਲਿਆਂਦਾ ਤੇਰੇ ਵਾਸਤੇ।
ਇਹਨੂੰ ਅੰਦਰ ਲੈ ਕੇ ਚੱਲੋ ਬਈ।
ਇਹਨਾਂ ਦੇ ਮਿੱਠੇ ਮਿੱਠੇ ਗੱਲਾਂ 'ਚ ਨਾ ਆਦੀ ਸਰਦਾਰਾ, ਇਹਨਾਂ ਦਾ ਕੋਈ ਪਤਾ ਨਹੀਂ ਫਿਰ ਹੁੰਦਾ ਕਟਾਪਾ ਸਾੜ ਦੇਣਾ।
ਚੁੱਕ ਚੁੱਕ ਕੇ ਲੈ ਚੱਲੋ ਅੰਦਰ ਇਹਨੂੰ।
ਦੀਦੀ, ਇਹਨੇ ਤਾਂ ਬਾਲ ਵੀ ਰਿਬੌਂਡਿੰਗ ਕਰਾਏ ਹੋਏ ਨੇ।
ਲਿਆ ਲਿਆ ਮੇਰਾ ਪੁੱਤ ਬਣ ਕੇ ਜਾ ਲਿਆ।
ਬਾਹਰ ਰਿਬੌਂਡਿੰਗ ਕਰਵਾਏ, ਲੋਹੜੀ ਮੰਗਣ।
ਨੀ ਤੂੰ ਭੈਣੇ, ਤੂੰ ਬਹੁਤੀਆਂ ਗੱਲਾਂ ਨਾ ਕਰ। ਤੂੰ ਕਦੀ ਮੇਰੇ ਵਾਲ ਪਰਖਦੀ, ਕਦੀ ਤੂੰ ਮੇਰਾ ਪਜਾਮਾ ਪਰਖਦੀ ਏ। ਅਸੀਂ ਮਾੜੇ ਲੋਕ ਪਾ ਨਹੀਂ ਸਕਦੇ? ਸਾਡਾ ਦਿਲ ਨਹੀਂ ਕਰਦਾ? ਸਾਨੂੰ ਤੇਰੇ ਵਰਗੀ ਭੈਣ ਨੇ ਦਿੱਤੇ ਆ ਕਿਸੇ ਨੇ ਕੱਪੜੇ। ਹਾਂ, ਮੇਰੀ ਭੈਣ ਕਹਿੰਦੀ ਇੰਨੀ ਪਰਸਨੈਲਿਟੀ ਤੇਰੀ, ਸੋਹਣੇ ਕੱਪੜੇ ਪਾ ਕੇ ਰੱਖਿਆ ਕਰ।
ਠੀਕ ਹੈ।
ਚਲੋ ਆ, ਤੈਨੂੰ ਖੋਏ ਵਾਲੀਆਂ ਪਿੰਨੀਆਂ ਖਵਾਉਣੇ ਚਾਹ ਨਾਲ।
ਆ ਜਾ।
ਅੰਦਰ ਆਓ ਆਓ।
ਨਹੀਂ, ਤੇਰੀ ਕੁੜੀ ਕੈਨੇਡਾ ਗਿਆ ਜਾਏਗੀ, ਦੂਜੀ ਵੀ ਜਾਏਗੀ ਬਿਲਡਾ, ਮੈਨੂੰ ਸਾਰਾ ਪਤਾ। ਤੇਰੀ ਇੱਕ ਕੁੜੀ ਕੈਨੇਡਾ ਬੈਠੀ ਏ ਆ, ਥੋੜੇ ਟਾਈਮ ਉਹਨੇ ਪੀਆਰ ਹੋ ਜਾਣਾ ਏ।
ਲੈ
ਦੇਖ ਤੈਨੂੰ ਰੰਗ ਭਾਗ ਲਾ ਦੇਣੇ ਮਹਾਰਾਜ ਨੇ।
ਤੂੰ ਵੀ ਸਵਿਟਜ਼ਰਲੈਂਡ ਜਾ ਕੇ ਆਈ ਹੈ,
ਉਹ ਤਾਂ ਮੈਂ ਏਦਾਂ ਲੋਹੜੀ ਮੰਗਦੀ ਮੰਗਦੀ ਸਵਿਟਜ਼ਰਲੈਂਡ ਲੰਘ ਗਈ। ਮੈਨੂੰ ਕੋਈ ਜਰਮਨ ਮੇਰੀ ਭੈਣ ਸੀ, ਉਹ ਮੇਰੀ ਭੈਣ ਸੀ ਕੋਈ ਜਰਮਨ।
ਵਿੱਚ ਜਰਮਨੀ ਜਾਈ, ਵਿੱਚ ਹੀ ਸਵਿਟਜ਼ਰਲੈਂਡ ਜਾਈ, ਦੁਬਈ ਤੂੰ ਗਈ ਹੋਈ ਹੈ।
ਉਹ ਇਹ ਸਭ ਭਰਾਵਾ ਉਹ ਮਾਲਕ ਦੀਆਂ ਕਰਨੀਆਂ ਨੇ, ਉਹ ਮਾਲਕ ਨੇ ਅਸੀਂ ਮਿਹਰ ਕੀਤੀ ਮੇਰੇ ਤੇ, ਮੇਰਾ ਬੰਦਾ।
ਲੋਹੜੀ ਮੰਗ ਮੰਗ ਤੂੰ ਉੱਥੇ ਹੁਣ ਤੂੰ ਦੁਬਈ 'ਚ ਪਲਾਟ ਲੈਣ ਨੂੰ ਫਿਰਦੀ ਹੈ।
ਅੱਧੇ ਤੂੰ ਲੈ ਰੱਖੇ ਨੇ, ਉਹਨਾਂ ਦਾ ਤੇਰਾ ਲੇਖਾ ਜੋਖਾ ਨਹੀਂ ਹੈਗਾ।
ਨਾ ਨਾ, ਤੂੰ ਪਹਿਲੇ ਇਦਾਂ ਦੀਆਂ ਗੱਲਾਂ ਨਾ ਕਰ ਮੇਰੇ ਨਾਲ।
ਨਾ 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 ਨਾ, ਮੇਰੇ ਮੇਰੇ ਕੋਲ ਸਾਰੇ ਪ੍ਰੂਫ ਨੇ।
ਮੇਰੀਆਂ ਮੇਰੀਆਂ ਪਰਸਨਲ ਗੱਲਾਂ ਕਰਨ ਦੀ ਕੋਈ ਲੋੜ ਨਹੀਂ। ਲੋਹੜੀ ਦੇਣੀ ਹੈ ਦੋ, ਨਹੀਂ ਤੇ ਚੱਲ ਸਰਦਾਰਾ, ਅਗਵਾਂਢੀਆਂ ਦਾ ਮੁੰਡਾ ਹੀ ਫੌਜ ਚ ਕਹਿੰਦੇ ਹੋਇਆ ਹੋਇਆ,
ਜਾ ਜਾ ਜਾ,
ਉਹ ਤਾਂ ਹੋਈ ਫੜ ਕੇ ਸੱਚ ਭਰ ਕੇ
ਇਹਨਾਂ ਦਾ ਮੁੰਡਾ ਵੀ ਕੈਨੇਡਾ ਗਿਆ ਹੈ ਕਹਿੰਦੇ। ਨਹੀਂ ਨਹੀਂ, ਦੇਣਗੇ ਦੇਣਗੇ ਭੈਣੇ, ਚੱਲ ਜਿਹੜਾ ਕੁਛ ਮਰਜ਼ੀ ਦੇਵੇ, ਤੂੰ ਜੋ ਦੇਣਾ ਤੂੰ ਦੇ ਬਸ।
ਉਹ ਦੇਣਗੇ ਤੈਨੂੰ ਛੱਜ ਭਰ ਕੇ, ਜਾ ਲੈ ਆ ਉੱਥੋਂ।
ਸੂਟ ਖਰੀਦ ਰੱਖਿਆ ਨੇ।
ਗੱਲ ਮੁੱਕਦੀ ਕਰ, ਤੂੰ ਮੈਨੂੰ ਇੱਕ ਸੋਹਣਾ ਸੂਟ ਆ, ਨਾਲ ਬੁਟੀਕ ਕਿੰਨਾ ਦਾ ਹੈ?
ਹਾਂ, ਇਹ ਭੈਣਾਂ ਦਾ ਬਟੀਕ ਹੈ।
ਇਹ ਭੈਣਾਂ ਦਾ ਬੁਟੀਕ ਹੈ ਇਹ।
ਇਹ ਕਹਿੰਦੇ YouTube ਤੇ ਪਾਉਂਦੇ ਵੀਡੀਓ।
ਹਾਂ,
ਹਾਂ, ਆ ਤਾਂ ਹੀ ਫੋਨ ਲਿਆਂਦਾ, ਕਿਸੇ ਤੇਰੇ ਵਰਗੇ ਭਰਾ ਨੇ ਦਿੱਤਾ ਫੋਨ, ਕਹਿੰਦੇ ਤੇ ਵੀਡੀਓ ਦੇਖਿਆ ਕਰ ਮਾਈ ਘਰੇ ਬਹਿ ਕੇ ਠੰਡ 'ਚ, ਪਰ ਕਿੱਥੇ ਸਰਦਾ
ਅੱਛਾ,
ਤੈਨੂੰ ਮੰਗਣ ਦੀ ਆਦਤ ਪਈ
ਇਹ ਤੂੰ ਸਾਡੇ ਤੋਂ ਫੋਨ ਭਾਲਦੀ ਹੈ?
ਹੈ।
ਇਹਨੂੰ ਅਵਤਾਰ ਅਵਤਾਰ,
ਸਾਡੇ ਤੋਂ ਫੋਨ ਭਾਲਦੀ ਤੂੰ?
ਨਹੀਂ, ਫੋਨ ਨਹੀਂ ਪਰ ਚਾਹੀਦਾ ਮੈਨੂੰ, ਸੂਟ ਚਾਹੀਦਾ।
ਇਹ ਤਾਂ ਮੰਗਣ ਦੀ ਆਦਤ ਪਈ ਇਹਨੂੰ ਮੰਗਣ ਦੀ।
ਇਹ ਜਿਹੜਾ ਹੁਣ ਸਾਡਾ ਕੰਮ ਹੈ ਭਰਾਵਾ, ਉਹ ਤੇ ਅਸੀਂ ਕਰਨਾ ਹੀ ਕਰਨਾ ਨਾ। ਤੂੰ ਚੱਲ ਮੇਰੀ ਭੈਣ ਬਣ ਕੇ ਲਿਆ ਇੱਕ ਸੋਹਣਾ ਸੂਟ, ਨਾਲ ਉੱਤੇ ਇੱਕੀ ਸੌ ਰੁਪਈਆ ਧਰ ਲਿਆ, ਨਾਲ ਇੱਕ
ਲੈ ਮੈਂ ਸੂਟ ਲਿਆਵਾਂ ਅਵਤਾਰ ਇਹਦੇ ਲਈ।
ਕਣਕ ਸੱਜ ਦਾ ਕਣਕ।
ਸਾਡੇ ਤਾਂ ਭੈਣ ਮੈਨੂੰ ਪਤਾ ਵੀ ਇਹ ਕਿੱਥੇ ਖੇਤੀ ਕਰਦੇ ਹੋਣਗੇ। ਇਹਨੇ ਗਾੜੀ ਦਾ ਕੱਟ ਤੇ ਦੇ ਪਵਾਇਆ, ਇਹ ਤੈਨੂੰ ਲੱਗਦਾ ਕੱਟ ਕੁਆਟਰ ਵਾਲਾ ਇਹ?
ਲੈ ਸੂਟ ਲਿਆ ਕੇ ਦਈਏ ਅੰਦਰੋਂ।
ਲਿਆਓ ਲਿਆਓ ਸੂਟ, ਗੱਲਾਂ ਨਾ ਕਰੋ। ਬਹਿ ਜਾ ਸਰਦਾਰਾ, ਤੂੰ ਵੀ ਬਹਿ ਜਾ, ਆ ਜਾ ਮੇਰਾ ਪਤੀ ਆ।
ਸੂਟ ਤਾਂ ਰਹਿ ਲੈ
ਦੇਖ, ਗੋਡੇ ਨੂੰ ਤਾਂ ਉੱਠਿਆ ਨਹੀਂ ਜਾਂਦਾ, ਕੀ ਮੈਂ ਕਮਾਈਆਂ ਕਰ ਲੂੰ ਯਾਰ। ਲੋਹੜੀ ਲਾੜੀ ਵੰਡ ਕੇ ਹੀ ਮੈਂ ਮੰਗ ਕੇ ਹੀ ਆਪਣਾ ਡੰਗ ਸਾਰਦੀ ਆ। ਮੈਂ ਕਿਤੇ ਮੇਰੇ ਪੈਰੀ ਹੱਥ ਲਾਉਂਦਾ ਜੂੰਦਾ ਵਾਸਦਾ ਰਹਿ। ਲੈ ਮੈਂ ਚਾਹ ਦਾ ਘੁੱਟ ਫੜ ਲਾ, ਗਵਾਂਢੀਆਂ ਨੇ ਮੁੰਡਾ।
ਲੈ ਬੇਬੇ, ਆ ਫੜ ਤੂੰ।
ਹਾਂ, ਲਿਆ ਮੇਰਾ ਪੁੱਤ, ਸੋਹਣੀ ਲੋਹੜੀ ਲਿਆ।
ਆ ਜਾ ਬੇਬੇ, ਆ ਜਾ ਅੰਦਰ ਆ ਕੇ
ਆ ਜਾ ਅੰਦਰ ਦੇਣਾ ਤੁਹਾਨੂੰ ਲੋਹੜੀ।
ਅੰਦਰ ਨਹੀਂ ਜਾਣਾ ਸਰਦਾਰ, ਇਹਨਾਂ ਦਾ ਕੀ ਪਤਾ ਹੈ ਕਿਤੇ ਹੋਰ ਡਾਂਗ ਫੇਰ ਦੇਣ ਸਾਨੂੰ ਹੈ।
ਸੂਟ ਦੇਈਏ।
ਅੰਦਰ ਜਾ
ਚੱਲ ਆ ਜਾ, ਤਗੜਾ ਰਹੀ ਮਾੜਾ ਜਿਹਾ ਮੇਰੇ ਨਾਲ। ਆ ਜਾ ਆ ਜਾ।
ਤਗੜਾ ਨਹੀਂ ਜਾ ਅੰਦਰ ਵੀ ਹਥਿਆਰ ਪੂਰੇ ਨੇ।
ਐਡੇ ਐਡੇ ਮਹਿਲ ਪਾਰਕ ਹੁੰਦਾ ਸੀ, ਕੀ ਤੁਸੀਂ ਸੌ ਰੁਪਏ ਦਾ ਤੁਹਾਨੂੰ ਘਾਟਾ ਪੈਂਦਾ?
ਮਿਊਟ ਤੇ ਕਰ ਰੱਖਿਆ ਇਹਨਾਂ ਨੇ।
ਕੀ ਹਾਲ ਹੈ ਸਰਦਾਰਾ? ਆ ਦੇਖ, ਸਾਰੇ ਬੱਚੇ ਤੁਹਾਡੇ ਕੈਨੇਡਾ ਗਏ ਨੇ। ਦੋ ਵੇ ਲੋਹੜੀ।
ਲੈ ਲੋਹੜੀ ਮੰਗ, ਲੋਹੜੀ ਮੰਗੋ ਹੁਣ।
ਮਿਊਟ ਹੋਇਆ ਹੋਇਆ ਕਹਿੰਦੇ। ਦੇ ਨੀ ਸਰਦਾਰਨੀਆਂ, ਦੇ ਨੀ, ਤੇਰੀ ਕੁੜੀ ਕੈਨੇਡਾ ਜਾਏਗੀ ਨੀ, ਤੇਰਾ ਭਰਾ ਕਹਿੰਦਾ ਕੈਨੇਡਾ ਵਿਆਹ ਹੋਇਆ, ਮੈਨੂੰ ਗੁਆਂਢੀਆਂ ਨੇ ਦੱਸਿਆ ਏ।
ਲੈ ਤੇਰਾ ਮੂੰਹ ਮਿੱਠਾ ਕਰੀਏ ਕਾਜੂ ਨਾਲ।
ਨਾ ਨਾ ਪੁੱਤਰਾ, ਇਹ ਅਸੀਂ ਇਹ ਅਸੀਂ ਕਿੱਥੇ ਖਾਂਦੇ ਮਾੜੇ ਲੋਕ। ਤੂੰ ਸਾਨੂੰ ਦੋ ਬਿਸਕੁਟ ਦੇ ਦੇ ਚਾਹ ਨਾਲ, ਬਸ ਚਾਹ ਸਾਡੇ ਕੋਲ ਹੈਗੀ ਏ।
ਬਿਸਕੁਟ ਸਾਡੇ ਘਰੇ ਹੈ ਹੀ ਨਹੀਂ, ਸਾਡੇ ਘਰੇ ਕਾਜੂ ਨੇ।
ਸਾਨੂੰ ਗਵਾਂਢੀਆਂ ਦਾ ਜਿਹੜਾ ਮੁੰਡਾ ਪੁਰਤਗਾਲ ਤੋਂ ਆਇਆ, ਉਹਨਾਂ ਨੇ ਦਿੱਤੇ ਸਾਨੂੰ ਬਹੁਤ ਸੋਹਣਾ ਸੂਟ,
ਇਹ ਕਾਜੂ ਖਾ ਲੈ।
ਨਹੀਂ
ਬਹੁਤ ਸੋਹਣਾ ਸੂਟ ਦਿੱਤਾ ਮੈਨੂੰ ਪੁਰਤਗਾਲ ਵਾਲੇ ਮੁੰਡੇ ਨੇ ਭੈਣੇ।
ਲੈ ਤੂੰ ਵੀ ਸੂਟ ਲੈ, ਗੱਲ ਲੈ ਕੋਈ ਲੈ।
ਲੈ ਸਰਦਾਰਾ, ਦੇਖ ਰੰਗ ਸੋਹਣੇ।
ਨਾ।
ਨਹੀਂ ਨਾ ਭੈਣੇ, ਮੇਰੇ ਸਰਦਾਰ ਨੂੰ ਪਸੰਦ ਨਹੀਂ।
ਦਫਾ ਹੋ ਜਾਓ, ਅੱਗੇ ਮੰਗੋ, ਮਗਰੋਂ ਲੱਥੋ।
ਇਹ ਤੇ ਮੈਨੂੰ ਭੈਣਾਂ ਦੇ ਬੁਟੀਕ ਤੋਂ ਸੂਟ ਲੈ ਕੇ ਦਿੰਦਾ ਹੁੰਦਾ।
ਬੁਟੀਕ ਤੇ ਖੁੱਲਿਆ ਨਹੀਂ, ਜਦੋਂ ਖੁੱਲੇਗਾ ਉਦੋਂ ਦਵਾਂਗੇ ਤੈਨੂੰ।
ਨਹੀਂ ਖੁੱਲ ਜਾਏਗਾ, ਖੋਲ, ਤੇਰੇ ਖਜ਼ਾਨੇ ਭਰੇ ਰਹਿਣਗੇ। ਦੇ ਮਾਰਾ ਦੇ ਕਰਮਾਂ ਵਾਲੀਏ।
ਖਜ਼ਾਨੇ ਤਾਂ ਇੰਨੇ ਭਰ ਗਏ, ਓਵਰ ਹੋ ਗਏ।
ਕਹਿੰਦੇ ਤੇਰਾ ਭਰਾ ਵੀ ਕੈਨੇਡਾ 'ਚ ਬੈਠਾ ਇਸ ਟਾਈਮ, ਕਹਿੰਦੇ
ਭਰਾ ਮੇਰਾ ਹੁਣ ਲਾਈਨ ਤੇ ਹੀ ਹੈ
ਉਹਦਾ ਵਿਆਹ ਵੀ ਕਹਿੰਦੇ ਹੁਣੇ ਹੁਣੇ ਕਹਿੰਦੇ ਉੱਥੋਂ ਲਿਆਇਆ, ਇੰਗਲੈਂਡ ਤੋਂ ਲਿਆਇਆ, ਸੋਹਣੀ ਵਹੁਟੀ ਲਿਆਇਆ ਉਹ।
ਤੇ ਉਹਦੇ ਕੋ ਮੰਗਣਾ ਲੋਹੜੀ ਜਾ ਕੇ।
ਉਹਨੂੰ ਦੇ ਆਵੇ ਫੋਨ ਤਾਂ ਲੱਗਾ, ਉਹਨੂੰ ਕਹੇ ਕੱਲ ਉਧਰੋਂ ਡਾਲਰ ਕੱਲ ਮੇਰੇ ਲਈ।
ਲੈ ਭੇਜ ਰਾਜੇ ਨੂੰ ਡਾਲਰ ਭੇਜ ਭਾਈ ਲੋਹੜੀ।
ਇਹ ਗੱਲਾਂ ਵਾਲੇ ਇਹਨਾਂ ਨੇ ਕੱਖ ਨਹੀਂ ਦੇਣਾ ਹੈਗਾ। ਚੱਲ ਚੱਲੀਏ, ਹੋਰ ਘਰ ਮੰਗਦੇ ਆ।
ਆ ਜਾ, ਆ ਜਾ ਅੰਦਰ।
ਹਾਂ,
ਆ ਲੈ ਇਹ ਘਰ ਚ ਬਾਜੀਆਂ ਬੜੀਆਂ ਚਲਾ ਲੈ।
ਆ ਦੇ ਸਵਾਗਤ ਹੋਇਆ ਤੇਰਾ।
ਨਹੀਂ ਡੈ ਨਹੀਂ ਮਾਂ ਸਦਕੇ ਦੇ ਨਹੀਂ ਕਿਤੇ ਡਾਈਨਿੰਗ ਟੇਬਲ ਕੀ ਹੁੰਦਾ ਇਹ, ਇੱਥੇ ਬੈਠ ਕੇ ਦੇਖ ਸਰਦਾਰਾ, ਕਿੰਨਾ ਸੋਹਣਾ ਟੇਬਲ ਲਿਆਂਦਾ ਇਹਨਾਂ ਨੇ।
ਰੋਟੀ ਖਾਂਦੇ ਹੁੰਦੇ ਨੇ ਜੀ ਤੇ ਬੈਠ ਕੇ।
ਅੱਜ ਤੁਹਾਨੂੰ ਬਹਿ ਕੇ ਇੱਥੇ ਆਪਾਂ ਖਵਾਉਣੇ ਆ।
ਬੈ ਚਾਹ ਖਾਣੀ।
ਓਹੋ ਦੇਖ, ਬਹੁਤ ਬਹੁਤ ਵਧਾਈਆਂ ਤੁਹਾਨੂੰ ਤੁਹਾਡੇ ਨਵੇਂ ਘਰ ਦੀਆਂ, ਲੋਹੜੀ ਦੀਆਂ ਵਧਾਈਆਂ।
ਚਾਹ ਤਾਂ ਆਲਰੇਡੀ ਪੀ ਰਹੀ ਆ ਉਹ।
ਛੋਲੇ ਛੋਲੇ ਛੋਲੇ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਲੋਹੜੀ ਦੀਆਂ ਵਧਾਈਆਂ ਇੱਕ ਵਾਰ ਫੇਰ ਤੋਂ।
ਸਿਮੂ ਦੇਖਿਆ ਕੀ ਹੋ ਰਿਹਾ ਹੈ?
ਦੇਖ ਕੁੜੀਏ, ਤੇਰੀ ਮਾਂ ਨੂੰ ਕਹਿ, ਮੈਂ ਕਿਹਾ ਤੇਰੀ ਕੁੜੀ ਨੇ ਕੈਨੇਡਾ ਪੀਆਰ ਹੋ ਜਾਣਾ ਛੇਤੀ, ਇੱਕ ਸੋਹਣਾ ਸੂਟ ਦੇ ਦੇ, ਨਾਲ ਇੱਕੀ ਸੌ ਰੁਪਈਆ ਦੇ ਦੇ ਬਸ। ਸਰਦਾਰਾ, ਹੁਣ ਨਾ ਤੇਰੀ ਨਾ ਮੇਰੀ, ਬਸ ਇੱਕੀ ਸੌ ਰੁਪਈਆ ਬਸ।
ਰੁਪਈਆ ਇਕਵੰਜਾ ਦਵਾਂਗੇ।
ਲੈ ਆ ਖੁਸ਼ ਕਰਤਾ, ਖੁਸ਼ ਕਰਤਾ।
ਹਾਂ
ਆ ਤੇ ਮੈਂ ਸਾਰੀ ਠੰਡ ਉਤਰ ਜੂ, ਮੈਨੂੰ ਕਿਸੇ ਘਰ ਮੰਗਣ ਜਾਣ ਦੀ ਲੋੜ ਨਹੀਂ ਪੈਣੀ ਲੋਹੜੀ। ਮੈਂ ਤਾਂ ਮਾਂ ਨਾਲ ਰਜਾਈ 'ਚ ਬਹਿ ਕੇ ਲੋਹੜੀ ਦੇਖੂ ਸਾਰਿਆਂ ਦੀ। ਲਓ
ਚਲੋ।
ਕੀ ਵੇ
इसके लिए ये नहीं लेके आ गया कपड़ा दे
ਉਹ ਤਾਂ ਬਾਤ ਕਰਦੇ ਕਰਦੇ ਉਹ ਕੇ ਪੈਦਲ ਚੱਲਦੇ ਅਗਲੇ ਦਾ ਹੈ।
ਸੋਨੂ ਦੀਦੀ ਆ ਜਾ।
ਕਿੱਧਰ ਚੱਲਾਂਗੇ ਦੀਦੀ? ਲੋਹੜੀ ਮੰਗਣ ਜਾਣਾ ਇਹਨੇ ਇੱਕ ਤਰ੍ਹਾਂ ਦਾ ਏਦਾਂ ਹੀ ਛੱਡ ਜਾਵਾਂਗੇ। ਲੋਹੜੀ ਕੱਟਣ ਜਾਣਾ ਤੂੰ ਬਾਰਡਰ ਹੈ ਨਹੀਂ ਆਪਣਾ ਉਰੇ ਚੋਣਾ ਹੈ, ਆਪਾਂ ਹੀ ਲਾਉਣੇ ਦਾ ਲਾਉਂਦੇ, ਹੋਰ ਤਾਂ ਕੋਈ ਲਾਉਂਦਾ ਨਹੀਂ ਹੈਗਾ।
ਬਥੇਰਾ ਹੈ।
ਜਿਹੜੇ ਹਿਸਾਬ ਨਾਲ ਸੁੱਕੀਆਂ ਪਈਆਂ ਨੇ, ਸੁੱਕੀਆਂ ਪਈਆਂ ਨੇ।
ਬੋਲ ਬੋਰੇ ਹੋ ਰਹੇ ਨੇ, ਇਹਨਾਂ ਨੂੰ ਮੈਂ ਅੱਧੇ ਕਿਹਾ ਸੀ ਮੈਂ ਮਚਾ ਲਿਆ ਕਰ ਇਹਨਾਂ ਨੂੰ।
ਹੋਰ ਹੋਰ ਤਾਂ ਹੀ ਕਹਿੰਦੀ ਹਾਂ, ਇਹਨਾਂ ਸਾਨੂੰ ਚਕਾ ਇੱਕ ਦਿਨ ਚ ਮਚਾ ਦਿੰਦੇ ਆ।
ਹਾਏ ਹਾਏ, ਨੀ ਵੀਡੀਓ ਵੇਂਦੇ ਕੰਜਰੀਏ, ਵੀਡੀਓ ਵੇਂਦੇ ਨੇ, ਉਹ ਹਾਰਨ ਮਾਰ ਕੇ ਗਏ ਅਗਲੇ। ਖੁਸ਼ ਹੋ ਰਹੇ ਪੂਰੇ। ਕਾਈ ਬਾਲਣ ਇਕੱਠਾ ਕਰ ਚੱਲਿਆ ਗਿਆ ਲੋਹੜੀ ਤੇ।
ਹੋਰ ਕੀ ਚੱਲੇ ਆਹ ਡੂਮਣਾ ਲੱਗ ਰਿਹਾ ਉਰੇ, ਕਿਆ ਤੇ ਚੋਵਾਂਗੇ।
ਹੂੰ
ਹੋਰ ਆ ਦੇ ਕੱਲ ਦੀ ਕਣਕ ਦਾ ਨਾਸ ਮਾਰਿਆ ਉਹਨਾਂ ਨੇ ਮੁੰਡਿਆਂ ਨੇ, ਜਿਹੜੇ ਧਰ ਕੇ ਗਏ ਸੀ ਉਹ।
ਕਿੰਨੇ ਮੁੰਡਿਆਂ ਨੇ? ਹਾਏ ਹਾਏ, ਨਾਲੇ ਕੰਮ ਕਰਕੇ ਕੇ ਜਵਾਕ ਨਾਲੇ ਆਏ ਕਹਿ ਕੇ
ਉਰੇ ਧਰਾ ਦਿੰਦੇ ਯਾਰ, ਇੰਨੀ ਦੂਰ ਧਰਾਉਣ ਦੀ ਕੀ ਲੋੜ ਸੀ, ਉਰੇ ਧਰਾ ਦਿੰਦੇ।
ਕਿੱਥੇ ਪੂਰੀ ਵਾਲੀ ਨਹੀਂ ਪਤਾ।
ਲੈ ਫਿਰ ਕੀ ਐ, ਕੀ ਹੋਣ ਲੱਗਾ?
ਨਹੀਂ, ਇਹ ਤਾਂ ਖੜੀ ਹੋ ਜੂਗੀ ਇਹ ਵੀ। ਆ ਮੂਲੀਆਂ ਰਿਆ ਫਟ ਲਾ ਤੂੰ।
ਆ ਪੱਟ ਆ
ਦੀਦੀ, ਮੂਲੀਆਂ ਨਹੀਂ ਖਾਂਦੇ ਪੁੱਤ।
ਉਹ ਆਪਣੀਆਂ ਮੂਲੀਆਂ ਧਨੀਆ ਹੋਇਆ ਦੇਖੋ ਭਲਾ, ਪਾਣੀ ਨਹੀਂ ਲਾਇਆ ਉਹਨੂੰ ਕਿਸੇ ਨੇ।
ਧਨੀਆ ਇੰਨਾ ਪਾਣੀ ਨਿਕਾਲ ਦੇਖੀ ਤਾਂ ਅੱਗੇ ਚੱਲੀ ਦੀਦੀ।
ਅੱਗੇ ਗਾਰਡਨ ਦਿਖਾਇਆ ਰਜੌਰੀ ਗਾਰਡਨ ਚ
ਉੱਥੇ ਕੋਈ ਮੈਨੂੰ ਬੰਦਾ ਨਹੀਂ ਮਿਲਣ ਡਿਆ। ਫਿਰ ਮੈਂ ਮੁੰਡਿਆਂ ਕੋਲ ਕਰਾ ਦੇ ਸੈੱਟ ਨਹੀਂ।
ਕਰਾ ਦੇ ਦੀਦੀ।
ਆਹ ਦੇ ਧਨੀਆ ਇੱਥੇ ਲਾਇਆ, ਆਹ ਦੇ ਕੰਜਰੀ ਦੇ ਕਿੰਨਾ ਹੋਇਆ, ਇਹ ਤੇ ਪਾਣੀ ਨੀ ਲੱਗਿਆ ਉਹਦੇ।
ਕਿੱਥੇ?
ਅੱਗੇ ਵੀ ਧਨੀਆ ਲਾਇਆ ਕਿਤੇ।
ਉਹ ਦੇਖ ਅੱਗੇ ਆ ਦੇ, ਉਹ ਵੱਟ ਦੇ ਆ ਮੂਲੀਆਂ ਦੇ।
ਚੱਲ ਮੈਂ ਲਾਈ ਸੀ, ਉਹ ਦੇਖ, ਉਹ ਦੀਦੀ ਮੈਂ ਲਾਇਆ ਸੀ, ਦੇਖ ਦੇਖ ਮੇਰਾ ਧਨੀਆ, ਮੇਰਾ ਦੇਖ,
ਮੇਰਾ ਵੀ ਹੋਇਆ ਹੋਇਆ।
ਰਾਹ ਨਹੀਂ ਸੁੱਕੀਆਂ ਸੁੱਕੀਆਂ ਨਿਕਲੀਆਂ।
ਹਾਏ ਦੇਖ ਮੇਰਾ ਧਨੀਆ।
ਹੋਰ ਆ ਦੇ ਧਨੀਆ ਇੱਧਰ ਦੇਖ, ਪਿੱਛੇ ਦੇ।
ਤੇ ਇਹ ਤੇ ਇਹ ਵੀ ਮੈਂ ਲਾਇਆ ਸੀ।
ਇਹ ਤਾਂ ਫਤਿਹ ਨੇ ਖਿਲਾਰਤਾ।
ਆ ਦੇਖ ਮੂ-
ਬੁਲਾਰਾ ਕਰ ਚੁੰਡੇ ਨਾਲ ਲਾਇਆ ਸੀ।
ਆਹ ਦੇਖ ਮੰਮੀ,
ਮੂਲੀਆਂ ਵੀ ਨੇ ਇਹਦੇ ਚ।
ਆ ਦੇਖ, ਆਹ ਤਾਂ ਥੋੜਾ ਲੱਗ ਗਿਆ।
ਹੂੰ, ਆ ਤੇ ਮੂਲੀਆਂ ਹੋਈਆਂ ਮੈਂ ਲਾਈਆਂ ਉਰੇ।
ਮੂਲੀਆਂ ਕਿੱਥੇ ਨੇ?
ਆ ਦੇ,
ਮੂਲੀ ਦੇ ਪੱਤੇ ਤੋਂ ਦੂਰ
ਆ ਦੇਖ, ਆ ਦੇਖ ਤਾਂ ਸਹੀ ਕਿੰਨੀਆਂ ਹੋਈਆਂ ਮੂਲੀਆਂ ਦੇ।
ਕਿੱਥੇ ਪੱਤੇ ਤਾਂ?
ਆ ਦੇ, ਆ ਦੇ ਕਿੰਨੀਆਂ ਮੂਲੀਆਂ ਹੋਈਆਂ ਨੇ।
ਹਾਂ ਹਾਂ ਦੀਦੀ, ਹਾਂ
ਹੋ ਗਿਆ ਤਾਂ ਫਿਰ ਆਉਂਦੇ ਸਾਲ ਨੂੰ ਲਾਵਾਂਗੇ ਮੂਲੀਆਂ ਵਾਲੇ ਪਰੌਂਠੇ।
ਹੂੰ, ਵਾਧੂ। ਆ ਦੇ ਤੋੜ ਹੀ ਤੋੜ।
ਆਉਂਦੇ ਸਾਲ ਨੂੰ ਮੂਲੀਆਂ ਵਾਲੇ ਪਰੌਂਠੇ ਲਾਵਾਂਗੇ।
ਦੀਦੀ, ਧਨੀਆ ਤਾਂ ਦੇਖ ਲੈ, ਮੇਰਾ ਧਨੀਆ ਲਾਇਆ ਹੋਇਆ।
ਹੋ ਜੂ ਆ ਵੀ ਆਉਂਦੇ ਸਾਲ ਨੂੰ ਟਰਾਲੀ ਖੜਨੀ ਪਊ ਮੰਡੀ 'ਚ।
ਆਉਂਦੇ ਸਾਲ ਨੂੰ ਨਹੀਂ ਤੇ ਚਾਰ ਦਿਨਾਂ ਨੂੰ ਦੇਖੀ।
ਹਾਂ, ਪੱਕੀ ਗੱਲ ਆ।
ਡੱਬੂ ਰੀ- ਉਹ ਬਣਾਈ, ਰੀਲ ਬਣਾਈ।
ਜੇ ਕੁੱਤਿਆਂ ਨੇ ਛੱਡਣਗੇ ਤਾਂ
ਆਇਆ ਸਵਾਰਾ ਕਰਨ ਨੂੰ ਬੁਲਾ ਦੇ ਕਿਰਨ, ਉਹਨਾਂ ਨੂੰ ਬੁਲਾ ਦੇ ਯਾਰ ਮੁੰਡਿਆਂ ਨੂੰ।
ਹਾਂ, ਅੱਜ ਨਹੀਂ ਹੈਗੇ ਦੀਦੀ, ਉਹ ਮੇਰੇ ਤੇ ਗਿਆ ਸੀ ਮੈਂ।
ਕੱਲ ਨੂੰ, ਅੱਜ ਥੋੜੀ ਕਹਿ ਰਹੀ ਹਾਂ ਮੈਂ ਤੈਨੂੰ।
ਹਜੇ ਨਹੀਂ ਆਉਂਦੇ ਉਹ ਕਿੰਨੇ ਦਿਨ।
ਨਹੀਂ, ਨਾਲੇ ਉਹ ਕਿੰਨੇ ਪੈਸੇ ਹੋ ਗਏ ਉਹਨਾਂ ਦੇ?
ਮੈਨੂੰ ਕੀ ਪਤਾ, ਤੁਸੀਂ ਦੇ ਲਓ ਜੀ, ਉਹ ਤਾਂ ਕੋਈ ਨਹੀਂ।
ਚੱਲ ਫਿਰ ਦੇ ਦੇਣੇ ਪੰਜਾਹ ਰੁਪਏ
ਦੇ ਦੀ ਭਾਵੇਂ ਆ ਵੀ ਨਾ ਦੇਈ।
ਹੈ ਪੰਜਾਹ ਰੁਪਏ ਨਾ ਨਾ ਐ ਤਾਂ ਕਾਹਤੋਂ ਨਾ ਦਈਏ।
ਦੀਦੀ, ਆ ਦੇਖੋ, ਜੇ ਤੁਸੀਂ ਖੜੀਆਂ ਜੇ ਕਰਨੀਆਂ ਨੇ।
ਇਹ ਤਾਂ ਬਿਆਰੀ ਲੱਕੜ ਏ।
ਖੜੀਆਂ ਹੀ ਕਰਨੀਆਂ ਨੇ। ਪਿਆਰੀ ਨਹੀਂ, ਧੂੰਆਂ ਬੜਾ ਮਾਰਦੀ ਨੇ ਉਹ ਕਾਲਾ ਕਾਲਾ ਜਿਹਾ।
ਫਿਰ ਹੁਣ ਇਹਦਾ ਕੀ?
ਆਹ ਕੱਢ ਮਨ ਮੋਚੀ, ਆਹ ਵੀ ਕੱਢਣੀ ਆ।
ਕਿਹੜੀਆਂ ਕੱਢਦੀ?
ਆਏ ਆਏ, ਟੁੱਟ ਗਿਆ ਲੱਕ, ਮਰ ਜੋਗੇ।
ਆਹੋ।
ਬੰਦਾ ਸਾਡਾ ਬੰਦਾ ਕੋਈ ਟਾਈਮ ਦਾ ਕੰਮ ਨਹੀਂ ਆਉਂਦਾ।
ਆ ਦੇ।
ਆ ਤੁਹਾਨੂੰ ਪਰਾ ਹੋ ਤੂੰ, ਨਾਲੇ ਆਪ ਡਿੱਗੇਂਗੀ ਨਾਲ ਨਾਲ ਮੈਨੂੰ ਡੇਗੇਂਗੀ।
ਇਹਦੇ ਉੱਤੇ ਚੜ ਜੋ ਟੀਨਾ ਤੇ।
ਟੀਨਾਂ ਟੁੱਟ ਜਾਣੀਆਂ।
ਸੀਮਿੰਟ ਦੀਆਂ ਬਣੀਆਂ।
ਦੇਖ ਸੋਨੂੰ
ਆ ਦੇ।
ਕੂੜ ਪੱਟ ਤੇ ਗੱਭਰੂ ਨੂੰ। ਉਹਦੇ ਗੱਭਰੂ ਇੱਕ ਹੋਰ ਚੜਿਆ ਮੇਰੇ ਉੱਤੇ।
ਉਹ ਗੱਭਰੂ ਦਾ ਸਿਰ।
ਇਹ ਲੱਕੜ ਗਿੱਲੀ ਐ।
ਆਹੋ, ਗਿੱਲੀ ਏ।
ਗਿੱਲੀ ਕਾਹਦੀ ਐ? ਕਿਰਨ ਤੂੰ ਉੱਤੇ ਚੜ ਗਈ, ਆ ਤਾਂ ਕੱਢ ਲੈਂਦੀ ਫਿਰ ਇਧਰੋਂ।
ਉਹ ਵੇ, ਉਹ ਵੇ, ਪਤਲਾ ਜਿਹਾ ਵਧੀਆ।
ਇਹ ਆਓ ਜੀ, ਸਾਡਾ ਰੋਸ਼ਨ ਦਾਨ ਦੇਖਦਾ।
ਆ ਦੇਖ ਦੀਦੀ ਇੰਨਾ ਹੀ।
ਹਾਂ, ਇਦਾਂ ਦੇ ਕੱਢ ਕਰਦੇ ਮੇਰੇ ਨਾਲ ਮਾਰੀ ਸਿਰ ਚ ਕਿਤੇ।
ਉਹ ਵੀ ਨੇ ਸੁੱਕੇ।
ਲੋਹੜੀ ਮੰਗਣ ਜਾਣਾ ਸੀ, ਲੋਹੜੀ ਮੰਗਣ ਨੂੰ ਨੀ ਗਏ ਕਿਰਨ। ਸਿਰ ਸਿਰ ਉਹਦਾ ਸੋਨੂੰ ਘਰੇ ਉਹਨਾਂ ਨੇ ਨੀ ਦਿੱਤੀ ਹੈਗੀ, ਉਹ ਵੀ ਭੁੱਖੇ ਹੀ ਨਿਕਲੇ।
ਐ ਨਹੀਂ ਹੈਗਾ ਸੌ ਪੰਜਾਹ ਦੇ ਹੀ ਦਈਏ ਤੇ ਕੋਈ ਆ ਹੀ ਗਿਆ ਵਿਚਾਰਾ ਮੰਗਣ ਹੈ।
ਤੈਨੂੰ ਕਿਹਾ ਤੈਨੂੰ ਕਿਹਾ ਸੀ ਕਿ ਤੂੰ ਗਾ ਤੁੱਕਾ ਤੁੱਕਾ ਇਹ ਕਰ ਭੁੱਖਾ ਭੁੱਖਾ।
ਹੁਣ ਗਾ ਦਿੰਦੀ ਆ ਮੈਂ ਤਾਂ।
ਤੂੰ ਕਿਹੜਾ ਗਾਇਆ ਸੀ ਤੁੱਕਾ ਤੁੱਕਾ?
ਤੁੱਕਾ ਵੀ ਤੁੱਕਾ, ਸੋਨੂ ਦਾ ਘਰ ਭੁੱਖਾ।
ਫਿਰ ਤਾਂ ਹੀ ਤੇ ਦਿਲ ਲੈ ਮੈਂ ਗਾ ਦੇਣੀ ਆ ਤੁੱਕਾ ਬਈ ਤੁੱਕਾ ਬਣ ਕੇ ਘਰ ਭੁੱਖਾ।
ਸੋਨੂ ਦਾ ਬੰਦਾ, ਸੋਨੂ ਦਾ ਘਰ ਭੁੱਖਾ, ਸੋਨੂ ਕਹਿਣਾ ਨੇਤੀ ਲੋੜੀ।
ਤਾਂ ਹੀ ਤੇਰੀ ਸ਼ੇਰ ਦੀ ਬੋਣੀ ਹੋਈ
ਹੋਰ ਮੇਰੀ ਬੋਣੀ ਮਾੜੀ ਕਰਾਤੀ ਨਾ ਤੜਕੇ ਤੜਕੇ।
ਆ ਤੇ ਗਿੱਲੀਆਂ ਨੇ ਇਹ ਤੇ ਭਾਵੇਂ ਨਾਗ ਦੇਵਤਾ ਜੀ ਬੈਠੇ ਹੋਣ ਵੇਲੇ।
ਨਾਗ ਦੇਵਤਾ ਉਹ।
ਬੀਨ ਵਜਾ ਕੇ ਕਰ ਲਾਂਗੇ, ਕਰ ਲੋ ਬੀਨ ਵਜਾ ਕੇ। ਕੱਢ ਵੜ ਗਏ
ਨਾਲ
ਨਾਗ ਵੀ ਕੱਢ ਕੱਢ।
ਨਾਨਕੇ, ਕੱਢ ਵੜ ਗਏ।
ਦੀਦੀ ਆ ਵੀ ਗੱਲ ਵੀ ਕੱਢਾਂ।
ਕਰ ਲਿਆ ਤੇ ਤੱਲਣਗੇ ਸਭ ਹੁਣ ਚੁੱਲ੍ਹੇ ਤੇ। ਹੁਣ ਸਭ ਆ ਰਹੇ ਨੇ ਜਰਮਨ ਜੁਰਮਨ ਵਾਲੇ, ਸਭ ਚੁੱਲ੍ਹਿਆਂ ਵਾਲੇ ਪ੍ਰਾਹੁਣੇ ਕਹਿੰਦੇ ਚੁੱਲ੍ਹਿਆਂ ਤੇ ਖਾਣਾ, ਕਹਿੰਦੇ ਖਾਣਾ।
ਜਰਮਨ ਵਾਲੇ ਨੇ ਅੱਕ ਜਾਣਾ ਚੁੱਲ੍ਹੇ ਤੇ।
ਨਹੀਂ ਅੱਕਦੇ ਨਹੀਂ ਹੈਗੇ, ਉਹ ਵੀ ਅੱਕਣ ਵਾਲੇ ਨਹੀਂ ਹੈਗੇ।
ਚੁੱਲ੍ਹਾ ਫਿਰ ਸੋਹਣਾ ਜਿਹਾ ਬਣਾਓ ਬੜੀ।
ਤੂੰ ਹੀ ਬਣਾ
ਮੈਨੂੰ ਤਾਂ ਬ- ਬਣਾਤਾ ਤਾਂ ਮੈਂ ਮਿੱਟੀ ਦਾ ਪੰਗਾ।
ਮਿੱਟੀ ਅੱਜ ਭੱਠੇ ਤੇ ਪਾ ਦੇਣਾ ਤੇ
ਅੱਜ ਲੋਹੜੀ ਵਾਲੇ ਦਿਨ ਭੱਠੇ ਤੇ ਵਗ ਜਾਣਗੇ।
ਫਿਰ ਕਿਉਂ ਨਾ ਲੋਹੜੀ ਮੰਗਣ ਜਾਓਗੇ, ਲੋਹੜੀ ਪਾ।
ਕਿਰਨ ਮਾੜਾ ਜਿਹਾ ਇੱਧਰ ਹੋ ਜਾ, ਸੱਪ ਸੁੱਪ ਨਾ।
ਲੋ ਜੀ, ਹੁਣ ਕੋਸਾ ਵਾਪ ਮੂਰੇ ਹੋਏ ਨੇ, ਹੁਣ ਦੇਖਦੇ ਆ। ਪ੍ਰਧਾਨ ਇਹ ਵੱਢੋਗੇ ਕਿਵੇਂ ਇਹ?
ਵੱਢਣਾ ਕੀ ਲਾ ਦੇ ਇਹਨੂੰ।
ਐਂ ਲਾ ਦਈਏ। ਲਓ ਜੀ ਫਿਰ ਠੀਕ ਹੈ, ਬਾਹਰ ਹੀ ਬਾਲ ਲਈਏ।
ਹਾਂ ਆਈ ਬਾਹਰ ਹੀ ਬਾਲ ਲਾਂਗੇ ਅਮਨ।
ਹੋਰ ਮੈਂ ਤਾਂ ਆਪ ਤੁਹਾਨੂੰ ਇਹੀ ਕਹਿਣੀ ਹੈ।
ਹਾਂ ਬੁਟੀਕ ਦਾ ਵੀ ਆਪਣਾ ਹੋ ਜਾਊਗਾ ਸੈਂਟਰ ਜਿਹੜਾ ਕੱਚਾ ਹੈ।
ਨਾ ਰਹਿਣ ਦੋ, ਉਧਰੋਂ ਰਹਿਣ ਦੋ, ਇੱਥੇ ਹੀ ਕੱਢ ਲੈਂਦੇ,
ਆਏ ਬਾਕੀ
ਹੈ
ਮੱਥਾ ਟੇਕ ਲੈ ਅਮਨ।
ਇੱਥੇ ਹੀ ਕੱਢ ਲੈਂਦੇ ਆ ਉੱਥੋਂ ਕਾਹਨੂੰ।
ਸੈਂ ਜਿਹੜਾ ਆਪਣਾ ਸੈਂਟਰ ਨਹੀਂ ਕੱਚਾ, ਨਾਲੇ ਤਾਂ ਆਪਣੇ ਬੁਟੀਕ ਦਾ ਹੋ ਜਾਊ, ਨਾਲ ਨਵੇਂ ਘਰ ਦਾ, ਨਾਲ ਦੂਜੇ ਦਾ।
ਕਿਰਨ ਉਧਰ ਰਹਿੰਦੇ ਤੂੰ ਇੱਧਰ ਆਇਆ, ਕੋਈ ਸੱਪ ਸੁੱਪ ਨਾ ਲੜਾ ਕੇ ਵਜੇ। ਹਾਂ, ਓ ਮਾਈ ਗੋਡ, ਭਾਜੀ ਦਾ ਟੂ ਮੱਚ।
ਆ ਜਾਓ ਆ ਜਾਓ। ਮਾਈ ਗੋਡ, ਇਹਦੇ ਇੱਥੋਂ ਦੀ ਆਵਾਜ਼ ਸੁਣੀ ਹੋਣੀ ਆ ਆਪਣੇ ਨੇ।
ਅੰਦਰ ਕੌਣ ਬੋਲਦਾ?
ਲੋਹੜੀ ਨਹੀਂ ਸ਼ਾਮ ਨੂੰ ਆਪਾਂ ਨੇ ਕਰਨੀ।
ਲੋਹੜੀ ਦਾ ਪ੍ਰੋਗਰਾਮ ਚੱਲ ਰਿਹਾ ਭਾਜੀ।
ਉਹ ਫੜੇ ਮੂੰਹ ਤੇਰਾ ਹੀ।
हाँ, लड़कियां मरेगी तेरे ऊपर, बस पे जाओगे तुम।
ਬਸ ਇਹਦੀ ਅਸੀਂ ਕੂੜਾ ਤੇ ਉੱਤੀ ਅੱਗ ਲਾ ਦੇਣੀ।
ਉੱਦਾਂ ਟੈਨਸ਼ਨ ਨਹੀਂ ਲੈਣੀ।
कहता मुझे इतनी टेंशन है ही लड़की होगी। ਉਹ ਪੱਠਿਆਂ ਦੀ ਰੇਹੜੀ ਕਿਹਦੀ? ਉਹ ਤੋਂ ਪੱਠੇ ਲਾ ਕੇ ਨਾ ਲੈ ਵੀ ਮਿੱਟੀ ਪਾ ਦੇ ਪਤਲੀ ਪਤਲੀ ਜੀ, ਬਰਫ ਹੋਵੇ, ਸਾਫ਼ ਜਿਹਾ ਹੋਵੇ।
ਬਸ ਦੀਦੀ ਕੀ ਕਰਨਾ?
ਕਈ ਕਿੱਥੇ ਪੁਨੀਤ? ਕਈ ਲਿਆ ਓਏ। ਉਹ ਪੁਨੀਤ ਦਰਬਾਰ ਤੈਨੂੰ ਕਈ ਲਿਆ।
ਆ ਦੇਖ ਤੁਹਾਨੂੰ ਥੋੜਾ ਇਧਰੋਂ ਥੋੜਾ ਦੂਰ ਕਰ ਲਓ ਮੀਟਰ ਜੇ ਤੋਂ, ਇਹ ਪਲਾਸਟਿਕ ਦੇ ਮੱਚ ਮੁੱਚ ਜਾਂਦੇ।
ਕਿਰਨ
ਚੱਲ
ਮੈਂ ਵੱਢ ਲਾ ਯਾਰ ਇਹਨੂੰ ਸੈਂਟਰ ਤੋਂ, ਇਹ ਲੰਬੀ ਵਾਲੀ ਹੈ।
ਆ ਕਰਨਾ
ਮਾਰੋ ਇਹਨੂੰ ਵਾਲ ਦੋ ਥੋੜੀਆਂ ਵੱਢ।
ਕੀ ਪੰਜੂ ਵੀ ਆਂਦੀ ਆਮ ਜਿਹੜਾ ਨਿੱਕੀ ਨਿੱਕੀ ਵਾਲੇ ਲੰਬੀ ਨਾਲ।
ਕਿਰਨ ਪਾਥੀਆਂ ਲਿਆ ਦਾਬੜੇ ਵਾਲੀ ਚੱਕ ਕੇ, ਉਹ ਲਿਆ ਦੇ।
ਅੱਛਾ।
ਕੁਰਸੀਆਂ ਡੱਟਦੀਆਂ ਹੋ ਜਾਣ ਇੱਥੋਂ, ਸਾਫ਼ ਹੋ ਜਾਏ ਯਾਰ।
ਆ ਕੁਛ ਰਾਵਾਂਗੇ।
ਹਾਂ,
ਮੈਂ ਤਾਂ ਇਹ ਕਹਿੰਦੀ ਪਤਲੀ ਪਤਲੀ ਮਿੱਟੀ ਦੇਖ ਲੈਂਦੇ ਉੱਤੇ।
ਸ਼ਹਿਰਾਂ 'ਚ ਵੀ ਲੋਕੀ ਗਲੀ 'ਚ ਬਾਲ ਲੈਂਦੇ, ਸਾਰੇ ਮੱਥਾ ਟੇਕ ਲੈਂਦੇ ਨੇ।
ਇਹਦਾ ਸੁੱਖ ਨਾਲ ਆਪਣਾ ਹੈ।
ਹਾਂ ਯਾਰ, ਮੀਟਰ ਮੂਟਰ ਲੱਗਿਆ ਸਾਈਡ ਤੇ।
ਉਹ ਉਧਰ ਨੇ ਇੱਧਰ ਉਰੇ ਕਰ ਲਾਂਗੇ। ਸਫਾਈ ਕਰ ਕਰੋ। ਮਨ ਥੋੜੀ ਸਿਲਾਈ ਕਰ। ਮੋਟੇ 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 ਜਲਦੀ ਕਰ। ਆ ਤੈਨੂੰ ਪਤਾ ਤੂੰ ਤਾਂ ਗਦਾਰੀ ਕਰ ਗਿਆ ਅੱਜ ਵੀ ਤੇਰਾ ਪਾਪਾ ਆ ਗਿਆ, ਤੇਰੇ ਤਾਂ ਅੱਖਾਂ ਬਦਲ ਗਈਆਂ। ਮੈਂ ਤੂੰ ਅੱਜ ਕਿਸੇ ਨੂੰ ਨਾਲ ਲੈ ਕੇ ਨਹੀਂ ਗਿਆ। ਕਹਿੰਦਾ ਐ ਕਹਿੰਦਾ ਉਹ ਪਾਪੇ ਲੈ ਕੇ ਆ ਜਾ ਤੁਸੀਂ ਦੂਜੀ ਗੱਡੀ ਤੇ। ਮੈਂ ਨਾਸ਼ਤਾ ਆਉਂਦੇ ਨਹੀਂ ਹੈਗੇ। ਮੈਂ ਨਾਲੇ ਉਹ ਤੇਰਾ ਪਾਪਾ ਨਹੀਂ ਹੈਗਾ ਹੁਣ, ਮੈਂ ਕਿਹਾ ਪ੍ਰਨੀਤ ਦਾ ਪਾਪਾ ਉਹ। ਤੁਸੀਂ ਆ ਜਾਓ ਪਾਪੇ ਲੈ ਕੇ ਤੁਸੀਂ ਆ ਜਾਓ। ਮੈਂ ਨਾ ਅਸੀਂ ਨਹੀਂ ਆਉਂਦੇ ਹੈਗੇ।
ਅਸੀਂ ਨਿਕਲਦੀਆਂ ਨਹੀਂ, ਬਸ ਕੱਢ ਕੇ ਲਈਆਂ।
ਕਿਉਂ?
ਉਹ ਗੱਡੀ ਲੱਗ ਰਹੀ ਹੈ ਮੂਹਰੇ।
ਉਹ ਸਾਲ ਨਾਲ ਜਗ੍ਹਾ ਹੋ ਜਾਣਾ ਤੈਨੂੰ।
ਉਹ ਨਹੀਂ ਤੋੜੋ ਯਾਰ, ਕਿਹੜਾ ਪਹਾੜੀ ਨਾਲ
ਉਹ ਤਾਂ ਬਾਹਲੀ ਵੱਡੀ ਹੈ, ਡਿੱਗੂਗੀ ਬਹੁਤ ਜ਼ੋਰ ਦੀ ਇਹ।
ਹਾਂ ਮੇਰਾ ਦਿਮਾਗ ਵੀਰੇ, ਉਹ ਤੇ ਉਹਦੇ ਨਾਲ ਟੁੱਟ ਜੂਗੀ। ਖੜਾ ਹੱਥ ਪਰੇ ਕਰੀ।
ਪਹਾੜੀ ਲਿਆ ਯਾਰ, ਕਿੱਥੇ ਪਈ ਹੈ?
ਕੁਹਾੜੀ ਹੈ ਨਹੀਂ ਕੁਹਾੜੀ। ਐ ਕਿਉਂ ਕਰਨ ਦੇ? ਚੱਕੋ ਇਹਨੂੰ, ਚਲਾ ਦੋ ਦਾ
ਪਈ ਕਹਾੜੀ ਆਪਣੇ ਰਾਤੂਆ ਕਹਾੜੀ
ਆਲੇ
ਉਹ ਨਹੀਂ ਟੁੱਟਣਾ ਯਾਰ, ਇਹ
ਪਈ ਹੈ।
ਟੁੱਟੂ ਵੀਰੇ, ਇਹ ਤਾਂ ਥੋੜੀ ਨਾ ਗਗਨ ਸੱਟ ਤੇ ਇਹ ਕਿਉਂ
ਸਖਤ ਹੈ ਇਹ, ਤੇ ਖਾਣੇ ਦੇ ਪਤਾ ਨਹੀਂ।
ਥੋੜੀ ਗਾਂ ਜੀ ਪਤਾ।
ਪਤਾ ਨਹੀਂ ਨੂੰ ਖਿੱਚੋ ਓਏ। ਓਏ ਕਿਉਂ ਇੱਧਰ ਆਓ ਮੇਰੇ ਕੋਲ।
ਮੈਂ ਮੇਰੀ ਪੱਟੀ ਦੇ ਕੇ ਦੁਕਾਨ ਵਾਲਾ ਡਿੱਗ ਜਾਣਾ, ਤੇਰੇ ਸਿਰ ਤੇ ਸੱਟ ਕਿਵੇਂ ਵੱਜੀ?
ਮੇਰੀ ਉਹਨਾਂ ਨੇ ਜਿਹੜਾ ਵੀਡੀਓ ਬਣਾਉਂਦਾ ਉਹਨਾਂ ਕਹਿੰਦਾ ਉਹ ਵੀ ਸਿਰ ਪੜਵਾ ਕੇ ਆਇਆ ਕਿਤੋਂ।
ਉਹ ਚਾਚੇ ਵੀ
ਮੈਨੂੰ ਲੱਭ ਕੇ ਹੱਟ ਟੱਟ ਹੋਣਾ ਸੀ ਸਾਡਾ, ਪਰ ਸਾਰਾ ਲੋਹੜੀ ਵਾਲਾ ਪ੍ਰੋਗਰਾਮ ਵੇਖ ਕੇ ਤੇ ਲੋਹੜੀ ਸ਼ਾਪਿੰਗ ਕਰਨ ਆ ਗਏ। ਸੋਨੂੰ ਖਜੂਰਾਂ ਨੂੰ ਕਹਿੰਦੇ ਨੇ ਗਾਟਾ ਲੈ ਲਓ।
ਸਾਰਾ ਕੁਝ ਰੱਖੀ ਬੈਠਾ ਹਾਲਾ ਪੂਰਾ ਪੇਂਟ ਨਾਲ
ਹੋਰ ਸਾਰਾ ਮਸਾਲੇ ਮਸੂਲੇ ਚਾਹ ਵਾਸਤੇ ਲੈ ਲਓ ਸਮਾਨ।
ਆ ਲੈ ਲਓ।
ਹੁਣ ਆਪਾਂ ਕਰਾਂਗੇ ਮਾਲ ਚੋਂ ਲੋਹੜੀ ਦੀ ਸ਼ਾਪਿੰਗ ਸ਼ਾਪਿੰਗ ਸ਼ਾਪਿੰਗ।
ਮੇਰਾ ਤਿੰਨ ਹਜ਼ਾਰ ਰੁਪਈਆ ਦੇਣਾ।
ਕਾਹਦਾ ਤੂੰ ਪਹਿਲਾਂ ਤਿੰਨ ਹਜ਼ਾਰ ਹੀ ਲੈ ਲੈ, ਮੈਂ ਇੱਕ ਦਿਨ ਦੇਣੀ ਤਿੰਨ ਹਜ਼ਾਰ ਖੜ ਜਾ।
ਤਿੰਨ ਮੈਂ ਤਿੰਨ ਦਿਨ ਵੜਨ ਲੱਗਿਆ ਦੱਸਤਾ ਕਿ ਤੈਨੂੰ ਮੇਰਾ ਤਿੰਨ ਹਜ਼ਾਰ ਰੁਪਈਆ ਦੇਣਾ ਤੂੰ।
ਠੀਕ ਹੈ, ਤੂੰ ਬਿੱਲ ਪਾ ਮੈਨੂੰ।
ਪਹਿਲਾਂ ਬਾਹਰ ਹੀ ਕਹਿ ਕਹਿ ਕੇ ਡਰਾ ਦੇ, ਤੂੰ ਤਿੰਨ ਦੇਣਾ, ਤੂੰ ਮੇਰਾ ਪੰਜ ਦੇਣਾ।
ਇਹਦੇ ਵਿੱਚ ਕੁਝ ਹੈਗਾ ਵੀ ਕਿਤੇ ਉੱਤੇ ਡਿੱਗ ਜੇ ਕੋਈ। ਓਏ ਮਾਈ ਗੋਡ, ਮੇਰੇ ਜਰਾਬਾਂ ਚੱਪਲਾਂ ਨਾਲ ਦੇਖਣ ਵਾਲੀਆਂ ਹੋਈਆਂ ਪਈਆਂ।
ਡਲੀ ਦੇਖ ਕੇ ਖੰਨੇ ਬੜੇ ਨਾ ਕਿੱਦਾਂ ਨਹੀਂ ਆਪਾਂ
ਕਿਹੜੇ ਦਰਸ਼ਨ ਵਾਲਿਆਂ ਦਾ ਕੀ ਲੈਣਾ? ਫਿਰ ਵਧੀਆ ਵਾਲੀ ਲੈ ਲਿਓ।
ਦਰਸ਼ਨ। ਹੂੰ, ਵਧੀਆ ਵਾਲੀ ਹੈ, ਵਧੀਆ ਵਾਲੀ ਹੈ।
ਖੰਨੇ ਚੱਲੀਏ, ਵਧੀਆ ਵਾਲੀ ਹੈ, ਬਸ ਠੀਕ ਹੈ ਫਿਰ।
ਕਿੰਨੇ ਪੈਕਟ ਲੈਣੇ ਨੇ?
ਚੱਕ ਲੈਣ ਸਾਰਿਆਂ ਨੂੰ, ਗਗਨ ਨੂੰ ਦੇਖ ਪਹਿਲਾਂ ਸਾਰਾ ਘੁੰਮ ਕੇ ਦੇਖ ਲਓ ਕਿਹੜਾ। ਗਗਨ ਇੱਕ ਰਾਜਾ ਤੇ ਡੱਬਾ ਵੀ ਲੈਣਾ।
ਕਿਹੋ ਜਿਹਾ
ਕੋਈ ਗੱਲ ਨਹੀਂ, ਐਵੇਂ ਦਾ ਗਗਨ ਡੱਬਾ ਵੀ ਲੈਣਾ ਆਪਾਂ ਨੇ।
ਇਹ ਤਾਂ ਛੋਟਾ, ਇਹ ਤਾਂ ਛੋਟਾ, ਇਹ ਛੋਟਾ ਹੈ।
ਹੈ ਉਹ ਤੇ ਪਾ ਕੇ ਭੇਜਣੀ ਉਹਨੂੰ ਜਿਹੜੀ। ਇਹ ਚ ਬਰਫੀ ਥੋੜੀ ਪਿੰਨੀਆਂ ਪੈ ਜਾਣੀਆਂ ਨੇ, ਹੋਰ ਪਿੰਨੀਆਂ ਪੈ ਜਾਣੀਆਂ ਨੇ ਕਿ ਨਹੀਂ?
ਹਾਂ, ਪਿੰਨੀਆਂ ਪੈ ਜਾਣਗੀਆਂ।
ਆਈ ਗਨ ਚੋਕੋ ਪਾਈ। ਸੋਨੂੰ ਤਾਂ ਉਹ ਪਹੁੰਚ ਗਈ।
ਹੈਲੋ।
ਹੈਲੋ।
ਸੁਣ, ਤੂੰ ਕੀ ਲੱਭਣ ਦੀ?
ਲਾਚੀਆਂ ਛੋਟੀਆਂ ਚਾਹ ਵਾਸਤੇ ਹੈ ਨਹੀਂ।
ਉਹ ਪਾਈਆਂ ਤਾਂ ਹੈਗੀਆਂ, ਉਹਦੇ ਕੋਲ ਲੈ ਲੈ ਬਾਹਰੋਂ।
ਬਾਹਰੋਂ ਖੁਸ਼ਬੂ ਉੱਡੀ ਸਾਰੀ ਆ, ਪੈਕਟਾਂ ਪਈਆਂ।
ਇਹ 'ਚ ਤਾਂ ਬੜੀ ਕਿਤੇ ਖੁਸ਼ਬੂ ਹੈ ਨਾ, ਇਹ ਤਾਂ ਸੁੱਕੀਆਂ ਪਈਆਂ, ਮੱਚ ਵੱਜਿਆ ਪਿਆ।
ਦੇਖ ਬੰਦ ਲਿਫਾਫੇ 'ਚ ਖੁਸ਼ਬੂ ਆ ਰਹੀ, ਬੰਦ ਲਿਫਾਫੇ 'ਚ ਖੁਸ਼ਬੂ ਆ ਰਹੀ। ਹੋਰ ਕੀ ਮੰਗਦੀ ਹੈ ਤੂੰ? ਹੁਣ ਤੂੰ ਮੈਨੂੰ ਡਿਵਾਈਡ ਕਰਤਾ ਨਾ, ਮੇਰਾ ਦਿਮਾਗ ਭੜਕਾਤਾ ਨਾ।
ਮੈਂ ਤੈਨੂੰ ਸਹੀ ਰਾਇ ਦਿੱਤੀ, ਉਹਨੂੰ ਦੋ ਪੈਸੇ ਵਟਾ ਦੀ ਗਰੀਬ ਨੂੰ।
ਖੋਪਾ ਲੈ ਲਓ, ਮੇਰੇ ਕੋਲ ਕੈਸ਼ ਹੈ ਨਹੀਂ ਨਾ।
ਬਸ ਫਿਰ ਇੱਥੇ ਤਾਂ ਬਿੱਲ ਬਣਾ, ਫਿਰ ਚੁੱਕ ਲਾ ਦੋ ਪੈਕਟ।
ਦੇਖਣ ਨੂੰ ਮਤਲਬ ਲੁੱਕ ਵਧੀਆ ਲੱਗਿਆ ਆਪਣੇ ਹਿਸਾਬ ਨਾਲ।
ਚੱਕ ਸੋਨੂੰ,
ਇੱਕ ਦਿੰਦੇ ਨਹੀਂ ਦੇਖਿਓ।
ਇਧਰੋਂ
ਫੋਨ ਆਉਣ ਲੱਗ ਗਿਆ।
WhatsApp audio.
ਆ ਦੇ ਆ ਇਹਦਾ ਆ ਪੰਗਾ ਈ।
ਆ ਦੇ, ਆ ਕੁਝ ਕਰਦਾ ਈ, ਢੋਲ ਮਾਰਦਾ ਏ।
ਹੈਲੋ। ਪਈਆਂ।
ਗਗਨ ਚੱਕ ਤੂੰ ਆਪਣਾ ਸਮਾਨ ਚੁੱਕ, ਤੂੰ ਜੇਬਾਂ 'ਚ ਹੱਥ ਪਾ ਨਾ ਫੇਰ ਹੁਣ।
ਹਾਂ, ਮੈਨੂੰ ਨੀ ਪਤਾ।
ਉਹ ਉਧਰ ਤੇਰਾ ਭਾਈ ਦੇਖਣ ਡਿਆ ਸੀ।
ਫੋਨ ਤੇ ਫੋਨ ਆਉਂਦੇ ਵਾ। ਉਹ ਪੁੱਤ ਆਰੀ ਵਰਕ ਹੈ।
ਗੱਚਕ ਮੂੰਗਫਲੀ ਉੱਧਰ ਹੀ ਆ।
ਹੈਲੋ।
ਮੂੰਗਫਲੀ ਮੈਨੂੰ ਉਹ ਵਾਲੀ ਹੈ, ਕਹਿੰਦੇ ਵਧੀਆ ਆ।
ਆਰੀ ਵਰਕ। ਅੱਛਾ, ਉਹ ਪੁੱਛ ਕੇ
ਹੂੰ
ਤੇ ਉਹ ਕਹਿੰਦੇ ਵੀ
ਮੂੰਗਫਲੀ ਨਾਲ ਉਹ ਹੋਰ ਲੈ ਲਓ, ਗੱਚਕ ਰੋੜੀਆਂ ਕੁਛ ਹੋਰ।
ਹਾਂ, ਗੱਚਕ ਰੇੜੀ ਉਹ ਦੱਸੋਗੇ ਫੇਰ ਹੀ ਹੈ ਨਾ ਕਿੰਨੀ ਲੈਣੀ ਕਿੰਨੀ।
ਹਾਂ ਚੱਲ ਗਗਨ, ਦੇਖ ਕਿੰਨਾ ਸਮਾਨ ਲੈਣਾ ਅੱਜ। ਗਗਨ ਨੇ ਸ਼ਾਪਿੰਗ ਕਰਨੀ ਲੋਹੜੀ ਦੀ ਹੈ।
ਗਗਨ ਗਗਨ ਵੱਲ ਆ ਲੋਹੜੀ।
ਬਲਵਿੰਦਰ ਦੇ ਆਉਂਦੀ ਖੁਸ਼ੀ 'ਚ ਗਗਨ ਨਾਲ ਲੋਹੜੀ ਅੱਜ। ਗਗਨ ਤੇਰੇ ਨਾਲ ਲੋਹੜੀ ਸੱਚ, ਲੋਹੜੀ ਦਾ ਸਮਾਨ ਤੂੰ ਲੈਣਾ ਟੈਂਟੜ ਹੈ। ਤੂੰ ਮੇਰੇ ਚੱਪਲਾਂ ਨਾਲ ਜਰਾਬਾਂ ਦੇਖੋ ਲੈਣਾ। ਤੈਨੂੰ ਮੈਂ ਕਿਹੜਾ ਹੱਥ ਫੜਿਆ। ਆਸ਼ੀਰਵਾਦ ਆਟਾ ਲੈਣਾ? ਆਸ਼ੀਰਵਾਦ ਆਟਾ ਨਹੀਂ।
ਖਾਲੀ ਮੰਗਾਈ ਮੈਂ ਤਾਂ ਕੱਲ ਅਸ਼ੀਰਵਾਦ।
ਉਧਰੋਂ ਤੂੰ ਲਾਚੀਆਂ ਛੱਡ ਕੇ ਇੱਧਰ ਕੀ ਆ ਗਈ ਤੂੰ ਕਰਨਾ?
ਇਹ ਵਾਲੇ ਏਰੀਏ 'ਚ ਵੀ ਕੁਝ ਲੈਣ, ਤੂੰ ਕਹਿੰਦੀ ਸਾਬਣ ਲੈਣਾ, ਲੈ ਲੈ ਇੱਕ ਅੱਧੀ ਟਿੱਕੀ।
ਨਹੀਂ, ਇੱਕ ਅੱਧੀ ਟਿੱਕੀ ਹੁਣ ਜੱਟ ਇਕੱਠਾ ਹੀ ਲਊਗਾ, ਬੋਰੀ ਸਾਬਣ ਦੀ ਲਊਗਾ, ਸਭ ਨਵਾ ਦੇਣੇ ਆ, ਸਭ ਧਵਾ ਦੇਣੇ ਆ।
ਜੱਟ ਬੋਰੀ ਫਿਰ ਮੇਰੇ ਸਵਾਦ ਲੈਣੇ।
ਉਹਦੇ ਬਾਅਦ time pass.
Kitchen towel
Kitchen towel ਚੱਲ ਤੇ ਫੇਰ ਵਾਲਾ ਟਾਵਲ ਹੈ ਕਿ ਦੂਜਾ?
ਸੈਲਫ ਤੇ ਫੇਰ ਨਹੀਂ
ਮੈਂ ਤੇਰੀ ਵੀਡੀਓ ਬਣਾਈ ਜਾਣੀ, ਮੈਂ ਆਪਣਾ ਮੂੰਹ ਵੀ ਦਿਖਾਦਾ। ਦੇਖੋ ਜੀ ਸਿਰ ਪਾਟਾ, ਦੇਖੋ ਸਿਰ ਪਾਟਾ।
ਤੇ ਨਾ ਬਣਾ, ਮੇਰੀ ਗੱਲ ਬਣਾ ਲਈ।
ਫਿਰ ਆਈ ਪੂਰੀ ਟੋਰ ਕੱਢੀ ਪਈ ਤੇ ਹੁਣ ਆਈ ਪੂਰਾ ਜਲੂਸ ਕੱਢਿਆ ਪਿਆ। ਟੌਰ ਤੇ ਜਲੂਸ ਦੋਨੋਂ ਫੁੱਲ ਰੱਖੀ ਦੇ। ਟੌਰ ਤੇ ਜਲੂਸ ਮਿੱਤਰਾਂ ਦੀ ਪੂਰੀ ਫੁੱਲ ਰਹਿੰਦੀ ਹੈ।
ਨੀ ਸਮਾਨ ਲੈਣਾ, ਤੂੰ ਤਾਂ ਮੈਨੂੰ ਉਲਝਾ ਹੀ ਛੱਡਿਆ।
ਤੂੰ ਮੇਰੇ ਨਾਲ ਕਿਉਂ ਫਿਰਦੀ ਆ ਉਲਝੇ ਬੰਦਿਆਂ? ਤੂੰ ਸੁਲਝੇ ਬੰਦੇ ਨਾਲ ਫਿਰ ਕਿਸੇ ਨਾਲ ਕਿ ਸੁਲਝੇ ਬੰਦੇ ਨਾਲ ਫਿਰ।
ਮੈਂ ਤਾਂ ਨਾਲ ਫਿਰ ਤੂੰ ਮੇਰੇ ਪਿੱਛੇ ਆ ਲੈ ਆ ਲੈ ਆ ਆ ਲੈ ਉਹ ਜਿਹੜਾ ਸਮਾਨ ਆਪਾਂ ਕਹਿ ਰਹੇ ਲੈਣਾ।
ਉਹ ਹੀ ਮਿਲ ਗਿਆ ਈ। ਲਓ ਗਾਇਜ਼, ਮਿਲ ਗਿਆ ਈ।
ਮਾਨੀਕੁਰ ਪਾਡੀਕੁਰ।
ਚੱਕ ਫਿਰ ਸਾਨੂੰ ਤੇਰੇ ਕੋਲ ਹੀ ਮੰਗ ਲੈਣਾ ਕਰਨਾ ਸੀ। ਅਸੀਂ ਤੁਹਾਡੇ ਬਾਥਰੂਮ ਜਾ ਕੇ ਪੈਰ ਸਾਫ਼ ਕਰ ਜਾ।
ਬਿੱਲ ਤੂੰ ਕਟਾਏਂਗੀ? ਬਿੱਲ ਤੂੰ
ਬਿੱਲ ਬੁੱਲ ਮੇਰੇ ਸਭ ਲਿਮਟਾਂ ਖਤਮ ਹੋ ਗਈਆਂ ਮੇਰੀਆਂ, ਸਭ ਲਿਮਟਾਂ ਖਤਮ ਹੋ ਗਈਆਂ।
ਬਿੱਲ ਤੂੰ ਕਟਾਏਂਗੀ। ਦੇਖ ਮੈਂ ਕਿਹੜੀ ਚੀਜ਼ ਹੋਰ ਲੈਣ ਵਾਲੀ।
ਤੇ ਫਟਾਫਟ ਕਰੀਏ ਆਪਾਂ ਗਰੋਸਰੀ, ਫਟਾਫਟ ਜਿਹੜਾ ਕੁਝ ਲੈਣਾ ਚੱਕੀ, ਫਿਰ ਤੁਹਾਨੂੰ ਘਰੇ ਜਾ ਕੇ ਦੱਸਾਂਗੇ ਲੋਹੜੀ ਦੀ ਸ਼ਾਪਿੰਗ ਕਿਹੜੀ ਕਿਹੜੀ ਕੀਤੀ ਆਪਾਂ। ਉਹ ਕਹਿੰਦੀ ਬਲਵਿੰਦਰ ਨੇ, ਕਹਿੰਦੀ ਬੰਦਾ ਤੇ ਚਾਹ ਵਾ ਤੇ ਕੀ ਲੈਣਾ। ਮੈਂ ਤੁਹਾਡੇ ਘਰੇ ਵੀ ਜਾਣਾ ਉਹਨੇ ਚਾਹ ਪੀਣ, ਤੁਸੀਂ ਲੋਕ ਕੀ ਖਵਾਉਣਾ ਪਿਆਉਣਾ ਬਲਵਿੰਦਰ ਨੂੰ। ਅੱਜ ਪਤਾ ਲੱਗ ਜੂ ਬਲਵਿੰਦਰ ਦੀ ਭਾਬੀ ਦੇ ਜ਼ੋਰ ਦਾ ਵੀ ਕੀ ਖਵਾਉਂਦੀ ਪਿਆਉਂਦੀ ਉਹਨੂੰ।
ਨਹੀਂ, ਦੋ ਪੈਕਟ ਲਏ ਮੂੰਗਫਲੀਆਂ ਦੇ ਬਹੁਤ ਨੇ।
ਦੋ ਕਿਲੋ ਮੂੰਗਫਲੀ ਲੈ ਲਿਓ ਨਾ।
ਖਾਧੀ ਵੀ ਨਹੀਂ ਜਾਂਦੀ ਯਾਰ, ਇੰਨੀ ਪਈ ਰਹਿੰਦੀ ਹੈ। ਵਾਧੂ ਨੇ।
ਰੋਲਦੀ ਰਹਿੰਦੀ ਬਾਅਦ ਚ।
ਬਿੱਲੂ ਹੋਰਾਂ ਵਾਲੀ ਇੰਨੀ ਪਈ ਹਜੇ,
ਹੋਰ
ਹੋਰ ਚਲੋ ਫਿਰ ਬਹੁਤ ਹੈ।
ਕਿਸੇ ਨੇ ਟੱਚ ਨਹੀਂ ਕੀਤੀ।
ਬਸ ਫਿਰ
ਚਲੋ ਫਿਰ ਨਿਕਲੋ,
ਤੇ ਹੋਰ ਕੁਛ?
ਹੋਰ ਕੁਝ ਲਿਓੜੀਆਂ ਤੇ ਉਹ ਕੋਲਡ ਡਰਿੰਕ ਦੇ ਵਿੱਚ ਦੇਖੋ ਕੋਈ ਆਫਰ ਉਫਰ ਲੱਗਿਆ ਹੋਇਆ, ਚੱਕ ਲਓ।
ਠੰਡੇ ਠੰਡੇ ਨਿਕਲੋ।
ਕੋਲਡ ਡਰਿੰਕ ਚੱਕ ਲਓ, ਹੋਰ ਚੱਕ ਲਓ, ਚੱਕ ਲਓ, ਜੇ ਕੋਈ ਆਫਰ ਲੱਗਿਆ ਚੱਕ ਲਓ।
ਲੱਗਿਆ ਹੋਇਆ
ਵੀ ਮਿੱਤਰੋ, ਇੱਕ ਆਪਾਂ ਲੈ ਲਿਆ ਕੋਲਾ ਆਹ ਵਾਲਾ ਤੇ ਇੱਕ ਆਪਾਂ ਲੈ ਲਿਆ ਥੰਬਸ ਅਪ। Yes, good. ਤੇ ਹੁਣ ਆਪਾਂ ਲੈਣਾ ਵਾ ਆਪਣੇ ਵਾਸਤੇ ਕੁਝ ਪੀਣ ਨੂੰ। ਗਗਨ ਚੱਕ।
ਕਿਹੜਾ ਲਵਾਂ?
ਹਮ ਔਰੰਜ ਹੈ, ਕੀਵੀ ਹੈ, ਲੀਚੀ ਹੈ।
ਲੀਚੀ।
ਹੂੰ ਇਹ ਵੀ ਲੁੱਚੀ ਫਰੂਟ ਆ, ਲੁੱਚੀ ਜੂਸ।
ਉਹ ਵੀ ਲੁੱਚੀ, ਉਹ ਪਿੰਕ ਲੁੱਚੀ ਹੈ।
ਉਹ ਵੀ ਲੁੱਚੀ ਜੂਸ ਬਹੁਤ ਹੋਏ। ਚੱਕ ਗਾਵਾ ਨੀ ਲੈਣਾ, ਗਲਾ ਫੜ ਲੈਂਦਾ ਸਾਲਾ, ਬੀ ਲੱਗ ਜਾਂਦੇ ਗਲੇ।
ਗਾਵਾ ਵੀ ਪਿਆ। ਦੱਸ ਕਿਹੜਾ ਲੈਣਾ ਹੈ? ਔਰੇਂਜ ਆ।
ਲੁੱਚੀ ਲੈ ਲੈ, ਔਰੰਜ ਵੀ ਲੈ ਤੇ ਲੁੱਚੀ ਵੀ ਲੈ। ਜੂਸ ਪੀਣਾ ਜੂਸ? ਓਏ ਸੋਨੂੰ ਦਾ ਹੱਥ ਝਾੜ ਕੇ ਸੋਨੂੰ ਨੇ ਕੁਝ ਵੀ ਨੀ ਲਿਆ ਹੈਗਾ। ਜੂਸ ਕਿਹੜਾ ਪੀਣਾ ਮਿੱਤਰੋ?
ਲਿਆਂਦੇ ਪਤਾ ਨੀ ਗੱਡੀ
ਗਗਨ ਦਹੀਂ, ਦਹੀਂ ਹੈ ਨਹੀਂ ਤੇ ਫੇਰ ਕਾਲਾ ਦਹੀਂ
ਇੱਧਰ ਪਿਆ ਸਮਾਨ ਦਹੀਂ ਵਾਲਾ, ਉਹ ਪਿਆ ਡੱਬੇ
ਚੱਕ ਗਣ।
ਇਹ ਮਿੰਨੇ ਵੀ ਨਹੀਂ।
ਪ੍ਰਧਾਨ ਨੇ ਜਿਹੜੀਆਂ ਮੂੰਗਫਲੀਆਂ ਲੈ ਲਈਆਂ ਨੇ ਤੇ ਮੂੰਗਫਲੀਆਂ ਕਿਹੜੇ ਕੰਮ ਦੀਆਂ, ਤੇ ਮੈਂ ਪ੍ਰਧਾਨ ਸਾਹਿਬ ਨੂੰ ਧਮਕੀ ਦੇ ਦਿੱਤੀ ਹੈ ਵੀ ਅਸੀਂ ਤੁਹਾਨੂੰ ਭਜਾ ਭਜਾ ਕੁੱਟਣਾ ਪ੍ਰਧਾਨ, ਜੇ ਮੂੰਗਫਲੀ 'ਚ ਇੱਕ 'ਚ ਵੀ ਦਾਣਾ ਨਾ ਹੋਇਆ। ਪ੍ਰਧਾਨ ਓਏ ਮੈਨੂੰ ਆ ਆਹ ਸਹੀ ਨਹੀਂ ਲੱਗਣ ਦੀ ਮੂੰਗਫਲੀ, ਤੁਸੀਂ ਆਪਣਾ ਹਿਸਾਬ ਲਾ ਲਿਓ।
ਆਹ ਦੇ
ਕੀ ਕੁਲਿੰਦਰ ਉਹ
ਕੀ ਇਹ
ਉਹ ਵਾਲ ਕੱਢਣ ਵਾਲਾ ਮੇਰੇ ਕੋਲ
ਖੜਦਾ ਕੁਲਿੰਦਰ ਦੱਸੋ।
ਹੈ?
ਆਹ ਪਰਵੱਟੇ ਬਣਨ ਵਾਲਾ
ਟੰਗ ਕਲੀਨਰ।
ਓਏ ਪ੍ਰਧਾਨ ਨੂੰ ਮੇਰੀ ਚਿੰਤਾ, ਕਹਿੰਦਾ ਭਰਵੱਟੇ ਬਣਾਉਣ ਵਾਲਾ ਲੈ ਲੈ।
ਹੂੰ ਫਰਵੱਟਿਆਂ ਵਾਲਾ। ਕਿੰਨੇ ਗਿਆ ਤੁਹਾਨੂੰ ਭਰੋਟਿਆਂ ਵਾਲਾ ਇਹ?
ਆਹ
ਪ੍ਰਧਾਨ ਸਾਹਿਬ ਫੜੇ ਗਏ।
ਉਹ ਦਾ ਚੰਗਾ ਸੋਚਣ ਡਿਆ ਸੀ ਉਹ।
ਪ੍ਰਧਾਨ ਜਾ ਪ੍ਰਧਾਨ, ਕੀ ਫਾਇਦਾ ਕਨਵੈਂਟ ਚ, ਕਨਵੈਂਟ ਚ ਪੜਨ ਦਾ ਕੀ ਫਾਇਦਾ?
ਹੁਣ ਮੇਰੀ ਗੱਲ ਸੁਣੋ, ਆਹ ਮੂੰਗਫਲੀ ਠੀਕ ਹੈ ਯਾਰ, ਟਿਸ਼ੂ ਲੈ ਲਓ।
ਟਿਸ਼ੂ ਹੈਗੇ ਕਿ ਨਹੀਂ ਮੈਨੂੰ ਇਹ ਦੱਸੋ ਪਹਿਲਾਂ। ਡਾਈਨਿੰਗ ਟੇਬਲ ਤੇ ਇੱਕੋ ਹੀ ਟਿਸ਼ੂ ਪੇਪਰ ਪਿਆ, ਮੈਨੂੰ ਉਦੋਂ ਬਾਅਦ ਕਿਤੇ ਨਹੀਂ ਦਿਖਿਆ ਹੈਗਾ।
ਯਾਰ ਟਿਸ਼ੂ ਪੇਪਰ ਅਮਨ, ਹੈਲੋ, ਉਹ ਹੈਲੋ, ਟਿਸ਼ੂ ਪੇਪਰ ਪਏ, ਮੈਂ ਜਾਂਦੇ ਸਾਰ ਕੱਢ ਦਿੰਦੀ ਹਾਂ।
ਹਾਂ ਚੱਲ ਠੀਕ ਹੈ, ਫਿਰ ਡਾਈਨਿੰਗ ਟੇਬਲ ਤੇ ਦੋ ਲਾ ਦਿਓ, ਇੱਕ ਗੇੜਾ ਦੇ ਦੋ, ਇੱਕ
ਇੱਕ ਵਾਰੀ ਉਧਰ ਝਾਤੀ ਮਾਰੋ ਅੱਜ।
ਕਿੱਥੋਂ ਦੇਖਿਆ?
ਟਿਸ਼ੂ ਪੇਪਰ ਮੈਂ ਆਪ ਵੇਖਿਆ।
ਦੇ ਦੇ ਗੇੜਾ, ਦੇ ਦੇ ਗੇੜਾ, ਦੇ ਦੇ ਗੇੜਾ।
ਚਲੋ
ਹੋਰ ਨਾ ਖਾ ਲਈ ਹੁਣ। ਓ ਮਾਈ ਗੋਡ, ਘੁੰਮ ਗਿਆ
ਚੱਲ ਪ੍ਰਧਾਨ, ਮੇਰਾ ਦਿਮਾਗ
ਤੇਰਾ ਦਿਮਾਗ ਘੁੰਮ ਗਿਆ।
ਘੁੰਮ ਗਿਆ ਦਿਮਾਗ ਤੇ ਕਰਾਂ। ਚਲੋ ਜੀ ਇੱਕ ਗੇੜਾ ਦੇ ਰਹੇ ਪਾਪਾ ਹੁਣ ਉੱਤੋਂ ਦੀ ਮੋੜ ਦੇ, ਜੇ ਸਾਨੂੰ ਕੁਝ ਲੱਭ ਗਿਆ ਤਾਂ ਅਸੀਂ ਲੈ ਚੱਕ ਲੈਣਾ, ਜੇ ਨਹੀਂ ਲੱਭਿਆ ਤਾਂ ਫਿਰ ਅਸੀਂ ਬਾਹਰ ਨਿਕਲ ਜਾਣਾ, ਠੀਕ ਹੈ।
ਪੇਪਰ ਨੈਪਕਿਨ
ਫੇਸ ਵਾਸ਼ ਆਪਣੇ ਕੋਲ ਬਹੁਤ ਪਏ।
ਤੇ ਫਿਲਹਾਲ ਇੰਨੀ ਕੁ ਸ਼ਾਪਿੰਗ ਆਪਾਂ ਕਰ ਲਈ।
ਭਾਬੀ ਕੋਲ ਲੈ ਲੈ ਫੇਸ ਵਾਸ਼ ਤੇ, ਭਾਬੀ ਕਹਿੰਦੀ ਬਹੁਤ ਪੈਣ ਨੇ।
ਭਾਬੀ ਕੁਛ ਨਹੀਂ ਦਿੰਦੀ ਹੈਗੀ, ਸਭ ਇੱਥੇ ਮਿੱਠੀਆਂ ਗੋਲੀਆਂ ਦੇ ਦਿੰਦੀ ਇਹ। ਇਹਨੂੰ ਮੈਂ ਕਿਹਾ ਬਲਿੰਦਰ ਤੁਹਾਡੇ ਘਰੇ ਵੀ ਚਾਹ ਪਾਣੀ ਪੀਣਾ, ਤੁਸੀਂ ਕੀ ਲੈਣਾ, ਤੇ ਮੁੱਕਰ ਹੀ ਗਈ, ਹੱਥ ਹੀ ਝਾੜ ਤੇ।
ਮੈਂ ਸਮਾਨ ਲਈ ਬਲਿੰਦਰ ਵਾਸਤੇ, ਮੈਂ ਨੈਸਕੋ ਬਿਸਕੁਟ, ਆਲੂ ਭੁਜੀਆ, ਕੋਕ ਲਿਆ ਉਹਦੇ ਵਾਸਤੇ।
ਤੇ ਇਹ ਵੱਖਰਾ ਕਰਾਓ ਨਾ ਬਿੱਲ ਫਿਰ ਇਹਦਾ।
ਤੇ ਮੈਂ ਪੈਸੇ ਦਊਂਗੀ, ਉਧਾਰ ਥੋੜੀ ਕਰਨਾ ਮੈਂ।
ਨਹੀਂ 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 ਨਹੀਂ, ਧਾਰ ਧੂਰ ਵਾਲੀ ਗੱਲ ਮੈਂ ਕਹਿੰਦਾ ਤਿੰਨ ਹਜ਼ਾਰ ਦੇਣਾ, ਕੁੰਦਰੋਂ ਹੀ ਕੱਢਦਾ ਮੇਰੇ ਨਾਲ ਤਿੰਨ ਹਜ਼ਾਰ।
ਮੈਂ ਤਿੰਨ ਹਜ਼ਾਰ ਰੁਪਈਆ ਦੇਣਾ। ਲੈ, ਮੈਂ ਚੈੱਕ ਕਰਵਾ ਦੇਣੀ ਆ।
ਨਾ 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 ਨਾ, ਓਏ ਕੀ ਲੈ ਲਓ, ਹਾਜਮੋਲਾ ਲੈ ਲਓ, ਖਾਣਾ ਬੜਾ ਹੁਣ ਮਹੀਨਾ ਪੂਰਾ ਖਾਣ ਤੇ ਹੀ ਆਪਾਂ ਹਾਜਮੋਲਾ ਵੀ ਲੈ ਲਿਆ।
ਗੱਲ ਹੈ ਕੋਈ?
ਦੇਖੋ ਕੁਛ
ਸੋਨੂੰ
ਥਮਸ ਅਪ ਦੀ ਜਗ੍ਹਾ ਗਗਨ ਪੈਪਸੀ ਲੈ ਲੈਂਦੇ, ਵਧੀਆ ਸੀ ਯਾਰ।
ਭਾਜੀ ਜਿਹੜੀ ਲੈਣੀ
ਗਲੇ 'ਚ ਕੋਈ ਨਹੀਂ ਅੜਦੀ ਹੈਗੀ, ਸਾਰੀਆਂ ਵਧੀਆ ਨੇ।
ਪੈਪਸੀ ਲੈ ਲਾ, ਥਮਸ ਅਪ ਤਾਂ ਥੋੜੀ ਉਹ ਕੌੜਾ ਕੌੜਾ ਲੱਗੀ ਜਾਂਦਾ।
ਹੋਰ
ਉਹ ਪੈਪਸੀ ਪੀ ਲਓ।
ਆ ਇੱਥੇ ਪਈ ਆਈ ਲੈ ਲੈ ਨਾਰਮਲ ਹੀ।
ਆ ਪਈ ਹੈ,
ਹੋਰ ਚੱਕ ਲੈ ਗਣ ਤਾਂ ਕੋਈ ਸਲਾਦ 'ਚ ਕੋਈ ਪਾਪੜ ਲਾਈਕ ਕਰ ਦਿਓ।
ਚਲ ਆ ਆ ਲੈ ਲਾ ਢੋਕਲਾ।
ਉਹ ਬਸ ਜੇ
ਲੈ
ਭਾਜੀ ਇਹਨੂੰ ਐ ਪੁੱਛੇਗਾ ਬਣਾਏਗੀ, ਇਹਨੂੰ ਐ ਪੁੱਛੇਗਾ ਬਣਾ ਕੇ
ਪੁੱਛ ਹੀ ਲਿਆ ਤੇ
ਨਹੀਂ ਫਿਰ ਪੁੱਛਿਆ ਕਾ ਤੂੰ ਮੈਨੂੰ?
ਦੇਏਗੀ?
ਮੈਂ ਉਦਾਂ ਪੁੱਛ ਲਿਆ ਸੀ।
ਨਹੀਂ ਐ ਪੁੱਛਿਆ ਨਾ ਕਰਨਾ ਫਿਰ।
ਬਸ ਠੀਕ ਹੈ, ਚੰਗਾ ਤੁਹਾਨੂੰ ਪੁੱਛ ਲਿਆ। ਚਲੋ ਨਿਕਲੋ ਹੁਣ ਬਾਹਰ, ਚਲੋ ਬਾਹਰ ਨਿਕਲੋ ਹੁਣ।
ਨਹੀਂ ਕਿ ਬਣਾ ਕੇ ਦੇਏਗੀ? ਹੁਣ ਇਹਨੂੰ ਪਤਾ ਵੀ
ਹੁਣ ਆਪਾਂ ਪਹੁੰਚ ਗਏ ਸਬਜ਼ੀ ਮੰਡੀ ਤੇ ਸੋਨੂੰ ਕਹਿੰਦੀ ਇੱਕ ਅੰਕਲ ਇੱਥੇ ਉਹਨਾਂ ਕੋਲ ਸਬਜ਼ੀ ਬਹੁਤ ਚੱਲ ਵਧੀਆ।
ਦਮੂ ਆਪਣੇ ਟੋਪਸ ਟੂਪਸ ਬੁੱਕ ਕਰਨ ਡਈ।
ਸੋਨੂੰ ਕਹਿੰਦੀ ਦੇਖੋ ਸਾਡੀ ਸੁਨਾਮ ਸ਼ਹਿਰ ਦੀ ਸਬਜ਼ੀ ਮੰਡੀ, ਇੱਕ ਇਹ ਵਾਲੀ ਇੱਕ ਉਧਰ ਹੈ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ।
ਸਾਗ ਵੀ ਖਵਾਉਣਾ ਬਲਿੰ- ਬਲਿੰਦਰ ਨੂੰ ਕਿਸੇ ਦਿਨ, ਜਦੋਂ ਆਏਗਾ, ਜਦੋਂ ਆਊਗਾ ਸਾਗ ਵੀ ਖਵਾਉਣਾ।
ਚਲ ਕੋਈ ਗੱਲ ਨਹੀਂ, ਸਾਗ ਵੀ ਖਵਾਵਾਂਗੇ, ਪਰ ਸਬਜ਼ੀਆਂ ਤਾਂ ਖਵਾ ਦਿਓ। ਇਹ ਸਾਗ ਬਣਾ ਬਣਾ ਕੇ ਥੱਕ ਜਾਓ।
ਆਹ ਵੀ ਬੇਰ ਨਹੀਂ ਕਿਤੇ ਕਿਤੇ
ਲੈਣੇ ਆ?
ਨਹੀਂ ਫੋਕੜ ਦੇ ਹੋਏ।
ਬਸ ਲੈ ਲੈਣ ਨਾਲ ਕਰ ਫੋਕੜ ਦੇ।
ਅਮਨ ਜਦੋਂ ਲੈਣੇ ਨਾ।
ਸਾਡੇ ਸ਼ਹਿਰ ਸੁਨਾਮ ਦੀ ਮੰਡੀ ਮੰਡੀ ਹੈ।
ਸੋਨੂੰ ਸਬਜ਼ੀ ਮੰਡੀ ਘੁਮਾਉਣਾ ਹੀ ਕੁਛ ਦਵਾਏਗੀ ਵੀ?
ਉਹ ਅੰਕਲ ਦੀ ਸਬਜ਼ੀ ਬਹੁਤ ਵਧੀਆ ਹੁੰਦੀ।
ਹੁਣ ਦਵਾਏਂਗੀ ਬਸ ਗੇੜਾ ਦਵਾ ਕੇ ਤੈ ਜਾਏਂਗੀ ਘਰ ਨੂੰ।
ਤੁਹਾਡੇ ਕਿਹੜਾ ਕਮੀਵਾ ਪਿਆ, ਲੈ ਲਓ।
ਨਹੀਂ ਨਹੀਂ, ਤੂੰ ਸਾਡੇ ਵਾਹਵਾ ਪੈਸੇ ਦੇਣੇ ਹੁਣ, ਤੁਹਾਨੂੰ ਲੈ ਕੇ ਦੇ ਸਬਜ਼ੀ।
ਪੱਚੀ ਸੌ ਰੁਪਏ, ਤਿੰਨ ਹਜ਼ਾਰ ਰੁਪਏ, ਤਿੰਨ
ਅਮਨ, ਤੂੰ ਪਹਿਲਾਂ ਇਹਦਾ ਤਿੰਨ ਸੌ ਰੁਪਇਆ ਪਾ ਲਈ।
ਤਿੰਨ ਹਜ਼ਾਰ ਬਣਾਈ ਬੈਠੀ ਇਹ ਤਾਂ।
ਤਿੰਨ ਸੌ ਰੁਪਇਆ ਤੈਨੂੰ ਡਰਾਉਣ ਦਈ ਏ।
ਹੂੰ, ਆਹੋ,
ਪੱਚੀ ਸੌ ਤਾਂ ਇਹਦਾ ਪਾਰਲਰ ਵਾਲੀ ਦਾ
ਅਮਨ,
ਡਰਾਂ ਦੀ ਮੈਂ ਏਡੀ ਬੋਲੀ
ਲੈਣਾ।
ਮਾਰ ਤਿੰਨ ਸੌ ਦੇ ਮੂੰਹ ਤੇ ਮਾਰ।
ਆ। ਆਹੋ, ਤੇ ਪੱਚੀ ਸੌ ਤੇ ਉਹ ਦੇਣਾ ਤੇ ਸਿੱਧਾ ਸਿੱਧਾ ਹੀ।
ਪੱਚੀ ਸੌ ਉਹ ਲੈਣਾ ਤੇ ਤਿੰਨ ਸੌ ਉਹ,
ਹਾਂ, ਚੱਲ ਕੋਈ ਨਾ,
ਪੱਚੀ ਸੌ ਕਿਹੜਾ?
ਪੱਚੀ ਸੌ ਤੇ ਤਿੰਨ ਸੌ ਕਿੰਨਾ ਹੈ?
ਆਲੂ ਪਵਾ ਪਹਿਲਾਂ ਤੂੰ ਸਿੱਧੀ ਹੋ ਕੇ।
ਪੱਚੀ ਸੌ ਕਿਹੜਾ ਨੀ?
ਪੱਚੀ ਸੌ ਸਲੂਨ ਵਾਲਾ।
ਅੱਛਾ, ਮੈਂ ਨਾ ਹੁਣ ਤੇਰੇ ਕੈਮਰੇ ਤੇ ਆਲੂ ਮਾਰਨਾ।
ਹਾਂ, ਹੁਣ ਆਪਾਂ ਆਲੂ ਚੁਗਣੇ ਆ। ਆਹ ਦੇ ਗਣ ਦੋ ਹੀ
ਆ ਤੇਰੇ ਜਿੱਡਾ, ਆ ਤੇਰੇ ਜਿੱਡਾ ਮੈਂ।
ਲਿਫਾਫਾ ਫੜਨਾ, ਉਹ ਜਿਹਦਾ ਛਾਬਾ ਜਿਹਾ ਫੜ ਲੈ।
ਆ ਦੇ ਦੋ ਆ।